ਦੋ ਨੰਬਰਾਂ ਤੇ ਸੱਦ ਕੇ ਉਹਨਾਂ ਨੂੰ ਦੋ ਕੰਮ ਤੇ ਨਹੀਂ ਲਵਾਇਆ, ਦੋ ਨੰਬਰਾਂ ਤੇ ਸੱਦ ਕੇ ਪੇਪਰ ਵਰਕਸ ਨਹੀਂ ਉਹਨਾਂ ਦੇ ਕਰਵਾ ਕੇ ਦਿੱਤੇ, ਦੋ ਨੰਬਰਾਂ ਦੇ ਜਿੱਦਣ ਫੜਿਆ ਉਦਣ ਇੱਕ ਲੱਖ ਅਕਾਊਂਟ ਦੇ ਚ ਆ ਜਾਂਦਾ।
ਉਦੋਂ ਹੀ ਹੈ ਨਾ ਉਹ।
ਕਈ ਆਫ ਜੀ ਫੈਮਿਲੀ ਹੁੰਦੇ ਆ, ਪੈਸੇ ਤਿਆਰ ਰੱਖੇ ਹੁੰਦੇ ਆ, ਪੈਸੇ ਆ ਕਈਆਂ ਕੋ ਫੈਮਲੀਆਂ ਕੋ ਪੈਸੇ ਹੁੰਦੇ ਆ, ਮਿੰਟੋ ਮਿੰਟ ਸਾਨੂੰ ਅੱਸੀ ਹਜ਼ਾਰ ਪਾ ਦੋ,
ਹੂੰ। ਬੰਦਾ ਹੁਣੇ ਬਾਹਰ ਆ ਗਿਆ। ਹੂੰ।
ਬੰਦਾ। ਬਟ ਤੁਸੀਂ ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਅੱਧਾ ਘੰਟੇ ਤਿੰਨ ਘੰਟੇ ਨਾਲ ਤੁਹਾਡਾ ਬੰਦਾ ਬਾਹਰ ਆਉਣਾ, ਬਟ ਬੰਦਾ ਬਾਹਰ।
ਨਹੀਂ ਆਉਂਦਾ।
ਬਿਨਾਂ ਇੱਕ ਗੱਲ ਆ, ਬਿਨਾਂ ਲਾਇਰ ਤੋਂ ਕੋਈ ਕੰਮ ਨਹੀਂ ਹੋਣਾ, ਬਿਨਾਂ ਪੈਸਿਆਂ ਤੋਂ ਕੰਮ। ਹੁਣ ਲੇਟੈਸਟ ਕੇਸ ਬਾਨਵੇਂ ਦੇ ਗਏ।
ਹਾਂਜੀ।
ਜਦੋਂ ਮੈਂ ਕੋਈ ਕੇਸ ਫੜਦੀ ਹਾਂ, ਮੈਂ ਸਿਰੇ ਵੀ ਲਏ, ਕੋਈ ਵੀ ਮੈਨੂੰ ਕੇਸ ਵਿਖਾ, ਇੱਕ ਸੌ ਇੱਕ ਪਰਸੈਂਟ ਮੈਂ ਪ੍ਰੋਮਿਸ ਨਹੀਂ ਕਰ ਸਕਦੀ।
ਹੂੰ।
ਕੈਂਪ ਦੇ ਵਿੱਚ ਮੈਂ ਪ੍ਰੋਮਿਸ ਟਾਈਮ ਹੀ ਘਰਦਿਆਂ ਨੂੰ ਕੰਟੈਕਟ ਕਰਕੇ ਉਹਨਾਂ ਦੀ ਗੱਲ ਕਰਵਾ ਦਿੰਦੀ ਆ, ਹਾਂ ਚਲੋ ਤੁਹਾਡੇ ਬੱਚੇ ਦੀ ਸਵਾਜ ਅਸੀਂ ਵੀਰਵਾਰ ਹੁੰਦੀ ਆਫ ਜੇ ਮਾਂ ਦੇ ਪੁੱਤ ਵਾ ਜਿਹੜੇ ਪੈਸੇ ਫੜ ਲੈਂਦੇ ਆ ਪਿੱਛੇ, ਜੇ ਤੂੰ ਕਹਿਣ ਡਿਆ ਬਲੌਗ ਹੁੰਦਾ ਹੀ ਇਹ ਕੁਛ ਰਵੀਨਾ ਕੋਲ ਨਾ।
ਕਾਮੇ ਤੇ ਜਾਂਦੇ ਨਹੀਂਗੇ, ਪੈਸੇ ਪਵਾ ਲੈਂਦੇ ਨੇ।
ਇਹ ਲੋਕਡਾਊਨ ਤੋਂ ਸ਼ੁਰੂਆਤ ਅੱਜ ਤੱਕ ਇਹ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਜਿਹਦਾ ਬਹੁਤ ਚੱਲਣ ਡਿਆ। ਮੈਨੂੰ ਵੀ ਕਾਲ ਆਉਂਦੇ, ਇੰਡੀਆ ਤੋਂ ਵੀ ਆਉਂਦੇ ਆ, ਮੈਸੇਜ ਆਉਂਦੇ ਆ ਕਾਲਾਂ, ਤਾਂ ਕਰਕੇ ਮੈਂ ਅੱਜ ਰਵੀਨਾ ਮੈਡਮ ਹੋਣਾ ਕੋਲ ਆਇਆ ਇਸ ਮੁੱਦੇ ਤੇ ਗੱਲ ਕਰਨ ਬਾਰੇ ਕਿ ਲੋਕੀ ਇੱਥੇ ਵਾਲੇ ਕੁਝ ਆਪਣੇ ਦੇਸੀ ਨੇ ਬੰਦੇ ਮਕਾਮੇ ਤੇ ਜਾਂਦੇ ਨਹੀਂਗੇ, ਪੈਸੇ ਪਵਾ ਲੈਂਦੇ ਨੇ, ਠੀਕ ਹੈ, ਤੇ ਕੋਈ ਪਿੱਛੇ ਨਹੀਂ ਹੁੰਦਾ। ਦੋ ਦੋ ਲੱਖ ਰੁਪਏ ਸਕੈਮ ਹੋਇਆ ਉਹ ਗੇਮ ਆਈ, ਤਾਂ ਕਰਕੇ ਮੈਡਮ ਜੀ ਤੁਹਾਨੂੰ ਮਿਲਣ ਆਏ ਆ, ਇਹਦੇ ਬਾਰੇ ਗੱਲ ਕਰੋ।
ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿ ਐਕਚੁਅਲੀ ਇਹ ਕੇਸ ਅੱਜ ਦੇ ਨਹੀਂ ਆ, ਇਹ ਲੋਕਡਾਊਨ ਤੋਂ ਸ਼ੁਰੂਆਤ ਅੱਜ ਤੱਕ ਇਹ ਐਂਡਿੰਗ ਨਹੀਂ ਹੋਣ ਡਈ।
ਹੂੰ।
ਆਪਾਂ ਹਰ ਵਾਰ ਹਰ ਵਾਰ ਸਾਰਿਆਂ ਨੂੰ ਇਹੋ ਹੀ ਕਿਹਾ, ਅਸੀਂ ਇਹ ਨਹੀਂ ਕਹਿੰਦੇ ਨਾ ਕੰਮ ਕਰੋ, ਰਵੀਨਾ ਕੋਲ ਨਾ ਆਓ। ਬਹੁਤ ਬੰਦੇ ਬਾਹਰ ਹੈਗੇ ਆ ਜਿਹੜੇ ਰਵੀਨਾ ਤੋਂ ਵੱਧ ਵੀ ਬਾਹਰ ਖੜਦੇ ਆ। ਹਰ ਟਾਈਮ ਕਰੀਦਾ, ਤੁਸੀਂ ਕਰੋ ਜੀ ਸਦਕੇ ਕਰੋ, ਲਓ, ਸਾਨੂੰ ਕੋਈ ਟੈਨਸ਼ਨ ਨਹੀਂ। ਕਿਉਂ ਆਪਾਂ ਆਪਦੀ ਦਿਹਾੜੀ ਤੋੜ ਕੇ ਕੀ ਪੈਟਰੋਲ ਪਾਉਣਾ ਗੱਡੀ ਦੇ ਵਿੱਚ, ਟੋਲ ਪਾਉਣਾ ਪਿਆ, ਆਪਣਾ ਸਰੀਰ ਤੋੜ ਕੇ ਜਾਣਾ ਪੈਂਦਾ, ਠੀਕ ਆ। ਹਰ ਕੋਈ ਮਸ਼ੀਨ ਨਹੀਂ ਆ ਜਿਹੜਾ ਕਿ ਅਸੀਂ ਬਹਿ ਜਾਈਏ ਤਾਂ ਸਾਨੂੰ ਅਸੀਂ ਜਾਂ ਕੋਈ ਕਈਆਂ ਦੀ ਕੋਈ ਉਹ ਕੈਪੈਸਿਟੀ ਨਹੀਂ ਹੈਗੀ ਕਿ ਅਸੀਂ ਕੋਈ ਕੀ ਉਹ ਕਰ ਸਕਦੇ।
ਹਾਂਜੀ।
ਬਹੁਤ ਸਾਰਿਆਂ ਨੂੰ ਸਮਝਾਇਆ ਆ, ਮਿਹਰਬਾਨੀ ਕਰਕੇ ਤੁਸੀਂ ਪੈਸੇ ਲੈਂਦੇ ਆ, ਲੈ ਕੇ ਉਹਨਾਂ ਦਾ ਕੰਮ ਵੀ ਸਿਰੇ ਲਾ ਦਿਓ। ਇਹ ਹਰ ਟਾਈਮ ਜਦੋਂ ਮੈਂ ਮੁੱਦਾ ਚੱਕ ਦਿੰਦੀ ਆ ਤੇ ਮਗਰੋਂ ਹਾਂ ਹਾਂ ਮੈਡਮ ਨੇ ਮੁੱਦਾ ਚੱਕ ਦਿੱਤਾ, ਮੁੱਦਾ। ਜਦੋਂ ਉੱਥੇ ਜਾਈਦਾ, ਸਾਨੂੰ ਜਿਹੜੇ ਕੇਸ ਆਉਂਦੇ ਆ, ਅਸੀਂ ਉਸ ਹਿਸਾਬ ਦੇ ਨਾਲ ਮੈਂ ਚੱਲ ਜਾਂਦੀ ਆ, ਜਾਂ ਅੱਜ ਅੱਜ ਮੈਂ ਪੁੱਤਰਾ ਜਾਇਆ ਸੀ ਸਾਰੇ ਦਿਹਾੜੀ, ਅੱਜ ਭਾਜੀ ਸ਼ਕੀ ਸ਼ਾਹ ਆਲਮ ਸੀ ਉੱਥੇ।
ਹਾਂਜੀ। ਹੂੰ।
ਜਦੋਂ ਪਤਾ ਲੱਗਦਾ, ਜਦੋਂ ਮੁੰਡਿਆਂ ਨੂੰ ਪਤਾ ਲੱਗਦਾ, ਉਹਨਾਂ ਦੇ ਘਰਦਿਆਂ ਨੂੰ, ਉਹਨਾਂ ਮੁੰਡਿਆਂ ਨੇ ਘਰ ਦਾ ਨੰਬਰ, ਘਰਦਿਆਂ ਦਾ ਨੰਬਰ, ਤੇ ਉਹਦੇ ਤੋਂ ਬਾਅਦ ਸਾਨੂੰ ਉੱਥੋਂ ਪਤਾ ਲੱਗਦਾ ਹਾਂ ਏਜੰਟਾਂ ਨੇ ਦੋ ਲੱਖ ਤਿੰਨ ਲੱਖ ਗੱਲ ਤੋਂ ਇਸ ਮੀਨਸ ਐਕਚੁਅਲੀ ਉਹ ਮੈਟਰ ਉਹਨਾਂ ਨੂੰ ਪਤਾ ਵੀ ਨਹੀਂ ਹੁੰਦਾ ਮੁੰਡੇ ਕਿਸ ਵਜ੍ਹਾ ਤੋਂ ਚੱਕੇ ਗਏ ਆ,
ਹਾਂਜੀ ਹਾਂਜੀ।
ਹਾਂਜੀ।
ਕੀ ਉਹਨਾਂ ਦੇ ਪਿੱਛੇ ਕੀ ਕਿਹੜੇ ਸੋਰਸ ਤੋਂ ਚੱਕੇ ਗਏ, ਕੋਈ ਗੱਲ ਦਾ ਨਹੀਂ ਪਤਾ ਹੁੰਦਾ।
ਹਾਂਜੀ। ਹੂੰ।
ਪੈਸੇ ਪਾ ਲੈਣੇ, ਸਾਨੂੰ ਇੰਨੇ ਪੈਸੇ ਪਾ ਦਿਓ ਤਾਂ ਅਸੀਂ ਚੱਲ ਜਾਂਗੇ। ਹੁਣ ਜਦੋਂ ਮੈਂ ਪੇਮੈਂਟ ਲੈਂਦੀ ਆ, ਹੁਣ ਮੇਰਾ ਆਪਦਾ, ਮੈਂ ਹੁਣ ਸਾਰੀ ਦਿਹਾੜੀ ਮੇਰੀ ਦੁਕਾਨ ਛੱਡ ਕੇ ਜਾਣੀ, ਮੇਰਾ ਸਾਰਾ ਕੰਮ ਛੱਡ ਕੇ ਜਾਣਾ, ਮੈਂ ਉੱਥੇ ਜਾਣਾ, ਇੱਕ ਇੱਕ ਚੀਜ਼ ਪੂਰੇ ਤਰੀਕੇ ਨਾਲ। ਆਪਾਂ ਹੁਣ ਆਫੀਸਰਾਂ ਨਾਲ ਵੀ ਬਹਿੰਦੇ ਨਾ, ਕਈ ਵਾਰ ਆਪਾਂ ਨੂੰ ਉਹਨਾਂ ਦਾ ਵੀ ਨਾ ਖਾਣਾ ਪਾਣੀ ਵੇਖਣਾ ਪੈਂਦਾ, ਕਿਉਂ ਜਦੋਂ ਆਫੀਸਰ ਨਾਲ ਬਹਿੰਦੇ ਨਾ, ਆਪਾਂ ਖਾਲੀ ਹੱਥ ਨਹੀਂ ਤੁਰ ਸਕਦੇ ਉਹਨਾਂ ਨਾਲ।
ਹਾਂਜੀ।
ਚੱਲ ਬਸ ਤੁਹਾਨੂੰ ਫ੍ਰੀ ਆ, ਚੱਲ ਆਪਾਂ ਬਹਿ ਕੇ ਚਾਹ ਪੀ ਲਈਏ, ਕੌਫੀ ਪੀ ਲਈਏ। ਉਹਨਾਂ ਨੂੰ ਆਪਾਂ ਨੂੰ ਪੈਸੇ ਆਪਣੇ ਪੱਲਿਓਂ ਲਾਉਣੇ, ਉਹਨਾਂ ਨੇ ਆਪ ਨੂੰ ਨਹੀਂ ਲਾਉਣੇਗੇ। ਆਪਾਂ ਪੈਸੇ ਲਾਉਣੇ, ਚੱਲ ਆਪਾਂ ਉਹ ਖਰਚਾ ਇਸ ਵਜ੍ਹਾ ਤੋਂ ਫੜਦੇ ਆ, ਚੱਲ ਉਹਨਾਂ ਦਾ ਵੀ ਕੰਮ ਹੋ ਜਾਊਗਾ, ਘਰਦਿਆਂ ਦਾ ਵੀ ਕੰਮ ਹੋ ਜਾਊਗਾ, ਮੁੰਡਿਆਂ ਨੂੰ ਵੀ ਆਪਾਂ ਮਿਲ ਸਕਦੇ, ਮੁੰਡਿਆਂ ਨਾਲ ਘਰੇ ਘਰਦਿਆਂ ਨਾਲ ਵੀ ਗੱਲ ਕਰਵਾ ਸਕਦੇ ਹਾਂ, ਤੇ ਆਫੀਸਰਾਂ ਦਾ ਵੀ ਆਪਣੀ ਕੀ ਕਹਿ ਦਿੰਦੇ ਆ ਗਹਿਰੀ ਗੁੜੀ ਬਣ ਰਹੀ ਹੈ। ਜਦੋਂ ਕੋਈ ਵੀ ਕੇਸ ਆਉਂਦਾ ਵਾ, ਹਾਂ ਪੁਆਇੰਟ ਇਸ ਤਰ੍ਹਾਂ ਕੋਈ ਕੇਸ ਹੈਗਾ ਵਾ, ਤੁਹਾਡੇ ਇੰਡੀਅਨ ਫੜੇ ਗਏ ਆ, ਤੂੰ ਹੈਲਪ ਕਰ ਸਕਦੇ ਆ, ਸਾਨੂੰ ਲੈਂਗੁਏਜ ਦੀ ਪ੍ਰੋਬਲਮ ਪੈਂਦੀ ਆ, ਸਾਨੂੰ ਹੈਲਪ ਕਰੋ।
ਹਾਂਜੀ।
ਇਹ ਵੀ ਕੰਮ ਸਾਡੇ ਕੋਲ ਹੁੰਦੇ ਆ। ਅਸੀਂ ਇੰਨੇ ਇਸ ਵਿੱਚ ਸਾਨੂੰ ਸਾਰੇ ਪਾਸੇ ਸੋਚਣਾ ਪੈਂਦਾ।
ਹੂੰ।
ਬਟ ਕਈ ਆਫ ਜੇ ਮਾਂ ਦੇ ਪੁੱਤ ਵਾ ਜਿਹੜੇ ਪੈਸੇ ਫੜ ਲੈਂਦੇ ਆ, ਪਿੱਛੇ ਜਾਂਦੇ ਨਹੀਂ, ਨਾ ਉਹਨਾਂ ਦੇ ਫੜੇ ਵਾਲੇ ਦਿਨ ਜਾਂਦੇ ਆ, ਨਾ ਉਹ ਪੇਸ਼ੀ ਤੇ ਜਾਂਦੇ ਆ। ਜਦੋਂ ਉਹ ਜੇਲ੍ਹ ਦੇ ਵਿੱਚ ਚੱਲ ਜਾਂਦੇ, ਸਜ਼ਾ ਪੈ ਜਾਂਦੀ, ਸਾਰਾ ਕੁਝ ਕੋਰਟ ਤੇ ਮੁੱਕਦਾ, ਉਦੋਂ ਵੀ ਨਹੀਂ ਜਾਂਦੇਗੇ। ਜਦੋਂ ਡਿਪੋਰਟ ਕਰਨ ਜਾਂਦੇ, ਉਦੋਂ ਮੂੰਹ ਕੇ ਤੇ ਪਹੁੰਚ ਜਾਂਦੇ। ਫਿਰ ਇਹਨਾਂ
ਕਿ ਮੈਂ ਵੀ, ਮੇਰੇ ਕੋਲ ਕੇਸ ਆਏਗਾ।
ਪਰ ਪੈਸੇ ਲੈ ਪੈਸੇ ਮੰਗਾ ਲੈਂਦੇ ਇੰਡੀਆ ਤੋਂ।
ਹੂੰ। ਹਾਂਜੀ, ਉਹੀ ਨਾ, ਮੇਰੇ ਕੋਲ ਫੈਮਿਲੀ ਕੇਸ ਹੈ, ਮੈਂ ਤਾਂ ਤੁਹਾਨੂੰ ਕਾਲ ਕੀਤੀ ਸੀ ਦੁਪਹਿਰੇ ਕਿ ਹਾਂ ਵੀ ਇੱਦਾਂ ਕੇਸ ਆ ਵੀ ਆਹ ਹਿਸਾਬ ਕਿਤਾਬ ਆ, ਵੀ ਇੱਕ ਸਕੈਮ ਆ ਬਹੁਤ ਵੱਡਾ।
ਪੈਸੇ ਉਹ ਵੀ ਥੋੜੇ ਮੋਟੇ ਨਹੀਂ ਮੰਗਾਉਂਦੇ
ਕੱਲ੍ਹ ਨੂੰ ਅੱਗੇ ਮੈਂ ਪੈਸੇ ਪਾਉਣਾ, ਮੈਂ ਬਲੌਕ ਮਾਰ ਦੇਵਾਂ, ਮੇਰਾ ਕੀ ਕਰ ਲੈਣਗੇ? ਨਾ ਤਾਂ ਉਹਨਾਂ ਕੋਲ ਮੇਰੀ ਪਿਕਚਰ ਆ, ਨਾ ਤਾਂ ਕੁਛ ਹੈ।
ਭਰਾਵਾ। ਤੂੰ ਅੱਜ ਤੂੰ ਕਹਿਣ ਡਿਆ ਬਲੌਗ ਨਾ ਹੁੰਦਾ ਹੀ ਇਹ ਕੁਛ ਆ, ਹੁੰਦਾ ਹੀ ਇਹ ਕੁਛ ਆ।
ਹੂੰ।
ਜਦੋਂ ਵੀ ਬੰਦੇ ਉਥੇ, ਕਈ ਬੰਦੇ ਮੇਰਾ ਨਾਂ ਲੈ ਕੇ ਮੇਰਾ ਨਾਂ ਲੈ ਕੇ ਵਿਜੇ ਭਾਜੀ ਦਾ ਨਾਂ ਲੈ ਕੇ ਪੈਸੇ ਪਵਾ ਲੈਂਦੇ, ਨਾ ਉਹਨੂੰ ਕੇਸ ਦਾ ਪਤਾ ਹੁੰਦਾ, ਨਾ ਮੈਨੂੰ ਕੇਸ ਦਾ ਪਤਾ ਹੁੰਦਾ।
ਹੂੰ। ਹੂੰ। ਹਾਂਜੀ ਹਾਂਜੀ।
ਕਈ ਉਹ ਵੀ ਕੇਸ ਆ, ਲੇਟੈਸਟ ਕੇਸ, ਜ਼ਿਆਦਾ ਦੂਰ ਨਹੀਂ, ਕੱਲ ਪਰਸੋਂ ਦੀ ਕੇਸ ਆ। ਘਰੋਂ ਮੁੰਡੇ ਨੇ ਬਾਰਾਂ ਹਜ਼ਾਰ ਰੁਪੀਸ, ਬਾਰਾਂ ਹਜ਼ਾਰ ਰੁਪੀਸ ਵੱਡੀ ਅਮਾਉਂਟ ਨਹੀਂ ਗੀ, ਬਟ ਉਹ ਮਾਪਿਓ ਦੀ ਉਹ ਪੈਸੇ ਉਹਨਾਂ ਵਾਸਤੇ ਵੱਡੇ ਆ।
ਹੂੰ।
ਉਹ ਬਾਰਾਂ ਹਜ਼ਾਰ ਰੁਪੀਸ ਮੰਗਾ ਕੇ ਤੁਹਾਨੂੰ, ਉਹ ਵੀ ਮੇਰਾ ਨਾਂ ਨਹੀਂ ਲਿਆ, ਵਿਜੇ ਭਾਜੀ ਦਾ ਨਾਂ ਲਿਆ। ਹਾਂ, ਵਿਜੇ ਭਾਜੀ ਨੇ ਮੇਰੀ ਗੱਲ ਹੋਣ ਡਈ ਆ ਮੈਡਮ ਦੇ ਹਸਬੰਡ ਦੇ ਨਾਲ, ਜਿਹੜੀ ਕਿ ਕੀ ਪੈਸੇ ਪਾ ਦਿਓ ਤੇ ਉਹਨਾਂ ਨੇ ਜਾਣ ਵਾਸਤੇ ਖਰਚਾ।
ਹੂੰ।
ਸਾਨੂੰ ਉਹ ਕੋਈ ਦੇ ਮੈਟਰ ਦੇ ਬਾਰੇ ਵੀ ਨਹੀਂ ਪਤਾ। ਉਹ ਕੇਸ ਦੇ ਬਾਰੇ ਮੈਨੂੰ ਪਤਾ, ਕਿਉਂ ਇਹ ਕੇਸ ਮੇਰੇ ਕੋਲ ਘੱਟੋ ਘੱਟ ਹਫਤਾ ਦੋ ਹਫ਼ਤੇ ਪਹਿਲਾਂ ਆ ਗਿਆ ਆ।
ਹਾਂਜੀ।
ਮੈਂ ਅੱਜ ਗਈ ਹਾਂ ਕਾਰਵਾਈ ਵਾਸਤੇ, ਬਟ ਅਜੇ ਵੀ ਕੋਈ ਸੁਰਾਗ ਨਹੀਂ ਮਿਲਣਾ। ਉਹ ਮੁੰਡੇ ਫੜੇ ਕਿੱਥੇ ਗਏ, ਫੜੇ ਕਿੱਥੇ ਗਏ ਪਤਾ ਲੱਗ ਗਿਆ, ਬਟ ਉਹਨਾਂ ਨੂੰ ਕਿੰਨੇ ਚੱਕਿਆ, ਕਿੱਥੇ ਗਏ ਆ, ਇਹ ਗੋਲ ਘਮੇਰੇ ਚੱਲਣ ਦੇ, ਇਹ ਤੱਕਰ ਵੀ ਸਿਚੁਏਸ਼ਨ ਹੈਗੀ ਆ।
ਤੇ ਇਹ ਤੇ ਕਿੱਦਾਂ ਪਤਾ ਲੱਗਦਾ ਹੈਗਾ ਵੀ ਕਿੱਥੇ ਜਿੱਦਾਂ ਆਹ ਕੇਸ ਆ, ਇਹ ਤੁਹਾਨੂੰ ਕਿੱਦਾਂ ਪਤਾ ਲੱਗੂਗਾ?
ਹੁਣ ਇਹੋ ਜਿਹੇ ਕੇਸ ਨਾ, ਇੱਕ ਕੇਸ ਕਿਸ ਤਰ੍ਹਾਂ ਕਈ ਪੁਲਿਸ ਕੇਸ ਹੁੰਦੇ ਨਾ, ਚੱਲ ਆਪਾਂ ਕਿਹੜੇ ਵੀ ਪੁਲਿਸ ਸਟੇਸ਼ਨ ਚੱਲ ਜਾਵੇ, ਆਪਾਂ ਜਾ ਕੇ ਪੁਲਿਸ ਸਟੇਸ਼ਨ ਦਾ ਉਹਨਾਂ ਦਾ ਨਾਂ ਜਾਂ ਪਾਸਪੋਰਟ ਨੰਬਰ ਦੇ ਦੇਵੇ।
ਹੂੰ।
ਜੋ ਉਹ ਫੜੇ ਜਾਂਦੇ ਨਾ, ਜਦੋਂ ਪੁਲਿਸ ਵਾਲੇ ਚੱਕ ਕੇ ਲੈ ਜਾਂਦੇ ਆ, ਉਹਨਾਂ ਦੇ ਪਾਸਪੋਰਟ, ਕਈ ਮੁੰਡੇ ਅੱਜ ਕੱਲ੍ਹ ਉਹਨਾਂ ਨੂੰ ਪਾਸਪੋਰਟ ਉਹਨਾਂ ਦੇ ਪੋਕਟ ਦੇ ਵਿੱਚ ਹੁੰਦੇ ਆ, ਸੋ ਪਾਸਪੋਰਟ ਦਿਖਾ ਦਿੰਦੇ, ਫਿਰ ਉੱਥੋਂ ਆਪਾਂ ਪਤਾ ਲੱਗ ਜਾਂਦਾ। ਫਿਰ ਦੂਸਰੀ ਗੱਲ ਆ, ਜਦੋਂ ਆਪਾਂ ਨੂੰ ਪਤਾ ਲੱਗਾ ਇਹ ਕੇਸ ਇੱਥੇ ਦਾ ਵਾ, ਹੁਣ ਐਗਜ਼ਾਮਪਲ ਐਗਜ਼ਾਮਪਲ ਅੱਜ ਸ੍ਰੀ ਮੁੰਡਾ ਓਪਰਾਸੀ ਹੋਈ ਆ, ਓਕੇ, ਆਪਾਂ ਨੂੰ ਇਹੋ ਹੀ ਪਤਾ ਕਰਨਾ ਕਿਹੜੀ ਇਮੀਗ੍ਰੇਸ਼ਨ ਨੇ ਚੱਕਿਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਪਤਾ ਲੱਗ ਗਿਆ, ਹੁਣ ਜਦੋਂ ਆਪਾਂ ਓਪਰਾਸੀ ਹੁੰਦੀ ਨਾ, ਹਰ ਟਾਈਮ ਪਤਾ ਲੱਗ ਜਾਂਦਾ ਆ ਇਮੀਗ੍ਰੇਸ਼ਨ ਨੇ ਪੈ- ਪੈ- ਅਹ ਪਈ ਆ। ਸ਼ਾਹ ਆਲਮ ਵਾਲੇ ਫਿਰ ਸ਼ਾਹ ਆਲਮ ਜਾ ਜਾਓ, ਸ਼ਾਹ ਆਲਮ ਇਮੀਗ੍ਰੇਸ਼ਨ ਚੱਲ ਜਾਓ, ਉਹਨਾਂ ਨੇ ਤੁਹਾਨੂੰ ਅੱਜ ਤੋਂ ਫੜੇ ਗਏ, ਜੋ ਜਿਨ੍ਹਾਂ ਦੇ ਲੀਗਲੀ ਸਾਰੇ ਪੇਪਰ ਹੁੰਦੇ ਆ, ਓਕੇ, ਉਹਨਾਂ ਦੇ ਵਿੱਚ ਆਪਾਂ ਨੂੰ ਪਤਾ ਲੱਗ, ਉਹਨਾਂ ਨੇ ਸਾਨੂੰ ਦੱਸ ਦੇਣਾ ਹਾਂ ਕੀ ਲੀਗਲ ਆ ਤੇ ਕੀ ਲੀਗਲ ਆ, ਤੇ ਉਹਨਾਂ ਨੇ ਦੱਸ ਦੇਣਾ ਹਾਂ ਅੱਜ ਤੇਰੀ ਇਹ ਕੀ ਜਿਹੜੇ ਪਾਸਪੋਰਟ ਦੇ ਵਿੱਚ ਪਰਮਿਟ ਸਾਰੇ ਹੈਗੇ, ਉਹਨਾਂ ਨੇ ਉਦੋਂ ਹੀ ਮਿੰਟ ਮਿੰਟੋ ਛੱਡ ਦੇਣਾ। ਓਕੇ, ਜਿਨ੍ਹਾਂ ਦੇ ਨਹੀਂ ਹੈਗੇ ਗੇ, ਉਹ ਅੱਜ ਨਹੀਂ ਦੱਸਣਾ।
ਹਾਂਜੀ।
ਹੁਣ ਐਗਜ਼ਾਮਪਲ, ਜ਼ਿਆਦਾ ਤਾਂ ਓਪਰਾਸੀ ਵੀਰਵਾਰ ਹੁੰਦੀ ਹੁੰਦੀ ਆ, ਵੀਰਵਾਰ ਹੁੰਦੀ ਆ, Friday, Saturday, Sunday, Monday, Tuesday, Wednesday ਜਾ ਕੇ ਪਤਾ ਲੱਗਣਾ ਕਿਹੜੇ ਆਫੀਸਰ ਨੇ ਕੇਸ ਫੜਿਆ।
ਹੂੰ।
ਜਦੋਂ ਆਫੀਸਰ ਨਾਲ ਆਪਾਂ ਜਦੋਂ ਪਤਾ ਲੱਗਿਆ ਨਾ ਆਫੀਸਰ ਨੇ ਫੜਿਆ, ਉਹਦੇ ਨਾਲ ਆਫੀਸਰ ਨਾਲ ਆਪਾਂ ਗੱਲ ਕਰਨੀ। ਆਫੀਸਰ ਨਾਲ ਗੱਲ ਕਰਨ ਤੋਂ ਬਾਵਜੂਦ ਪਤਾ ਲੱਗੂਗਾ ਉਹਨੇ ਕੋਰਟ ਤੇ ਕਿੱਦਾਂ ਚੜਾਉਣਾ। ਜਦੋਂ ਉਹਨਾਂ ਨੇ ਕੋਰਟ ਤੇ ਚੜਾਉਣਾ ਨਾ, ਉਹ ਵੀ ਆਪਾਂ ਨੂੰ ਕਈ ਵਾਰ ਉਹ ਛੇਤੀ ਛੇਤੀ ਇਨਫੋਰਮੇਸ਼ਨ ਨਹੀਂ ਦਿੰਦੇਗੇ ਜਿੰਨਾ ਚਿਰ ਆਪਾਂ ਨੂੰ ਮੁੰਡੇ ਨਹੀਂ ਕਾਲ ਕਰਦੇ। ਹੁਣ ਪੂ- ਜਿਸ ਤਰ੍ਹਾਂ ਸਾਡੇ ਵਰਗਾ ਜਦੋਂ ਜਿੱਦਣ ਦੇ ਉਹ ਫੜੇ ਜਾਂਦੇ ਆ ਤੱਕ, ਇਸ ਵਿੱਚ ਜਦੋਂ ਉਹ ਘਰ ਤੱਕ ਪਹੁੰਚਣ ਤੱਕ ਅਸੀਂ ਉਹ ਜਿਹੀ ਜ਼ਿੰਮੇਵਾਰੀ ਚੱਕਦੇ ਆ ਜਿੱਥੇ ਸਾ- ਉਹਨਾਂ ਦੇ ਮਾਪਿਓ ਨੂੰ ਅਸੀਂ ਪੂਰੀ ਇਨਫੋਰਮੇਸ਼ਨ, ਚੱਕੇ ਗਏ, ਪਿੱਛੇ ਕਿੰਨੀਆਂ ਭੱਜ ਨੱਠ ਹੁੰਦੀਆਂ, ਕਿੱਥੇ ਉਹਨਾਂ ਦਾ ਫਿਕਰ, ਸਾਰਾ ਕੁਝ।
ਹੂੰ ਹਾਂਜੀ।
ਇਸ ਮੀਨਸ ਆਪਾਂ ਮੰਗਦੇ ਮੁੰਡੇ ਰੁਲ ਨਾ ਜਾਏ, ਮੁੰਡੇ ਕੁੜੀਆਂ ਰੁਲ ਨਾ ਜਾਏ, ਇਹ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ।
ਹੂੰ।
ਇਸ ਮੀਨਸ ਪ੍ਰੋਪਰ ਚੈਨਲ ਆ ਉਹਨਾਂ ਦੀ। ਸਾ- ਕਈ ਉਹੋ ਜਿਹੇ ਬੰਦੇ ਹੈਗੇ ਆ, ਹਾਂ ਹਾਂ ਤੂੰ ਟੈਨਸ਼ਨ ਨਾ ਲੈ, ਤੂੰ ਪੈਸੇ ਪਾ ਦੇ, ਅਸੀਂ ਤੇਰੀ ਕੀ ਬੰਦਾ ਕਢਾ ਦਾਂਗੇ।
ਹਾਂਜੀ।
ਉਹ ਤੱਕ ਵੀ ਕੇਸ ਹੁੰਦੇ ਹੱਥੋਂ ਬਾਹਰ ਚੱਲ ਜਾਂਦੇ, ਫਿਰ ਉਹ ਪੈਸੇ ਵੀ ਰੱਖ ਲੈਂਦੇ ਆ, ਮਗਰੋਂ ਘਰਦਿਆਂ ਨੂੰ ਵੀ ਨਹੀਂ ਮੋੜਦੇ। ਹੱਥੋਂ ਬਾਹਰ ਚੱਲ ਜਾਂਦੇ, ਫਿਰ ਉਹ ਪੈਸੇ ਵੀ ਰੱਖ ਲੈਂਦੇ ਆ, ਮਗਰੋਂ ਘਰਦਿਆਂ ਨੂੰ ਵੀ ਨਹੀਂ ਮੋੜਦੇ। ਮੈਂ ਬਹੁਤ ਆਹ ਰੀਸੈਂਟਲੀ ਬਹੁਤ ਕੇਸ ਉਹੋ ਜਿਹੇ ਹੈਗੇ ਆ ਜਿੱਥੇ ਪੈਸੇ ਮੰਗਾ ਕੇ ਮੈਂ ਕਢਾ ਕੇ ਵੀ ਦਿੱਤੇ।
ਇੱਕ ਹੋਰ ਕੁਐਸਚਨ, ਜਿੱਦਾਂ ਕ- ਕਈ ਮੈਨੂੰ ਫੈਮਿਲੀ ਕਾਲ ਆਉਂਦੀ ਹੈ, ਮੈਂ ਤੁਹਾਨੂੰ ਕਾਲ ਕਰਦਾ, ਮੈਡਮ ਜੀ ਬੰਦਾ ਜੇਲ੍ਹ 'ਚ ਆ, ਗੱਲ ਹੋ ਜੂਗੀ? ਉਹਨਾਂ ਦੇ ਦਰਸ਼ਕਾਂ ਦਾ ਕੁਐਸਚਨ ਹੈ, ਇੰਡੀਆ ਫੈਮਿਲੀ ਬੈਠੇ ਨੇ, ਪਲੀਜ਼ ਸਾਡੀ ਗੱਲ ਕਰਾ ਦਿਓ। ਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਮਲੇਸ਼ੀਆ ਇੰਡੀਆ ਹੈਗਾ, ਆਪਾਂ ਤੁਹਾਡੀ ਸਿੱਧੀ ਗੱਲ ਜੇਲ੍ਹ 'ਚੋਂ ਨਹੀਂ ਕਰਾ ਸਕਦੇ।
ਪਤਾ ਕੀ ਹੈ, ਜਿਸ ਤਰ੍ਹਾਂ ਹੁਣ ਨਾ ਲੰਮੀ ਸਜ਼ਾ ਵਾਲੀ, ਓਕੇ, ਜਿਸ ਤਰ੍ਹਾਂ ਹੁਣ ਐਗਜ਼ਾਮਪਲ ਨਾ, ਕਈ ਸਜ਼ਾ ਉਹੋ ਜਿਹੀਆਂ ਹੁੰਦੀਆਂ ਵਾ ਜਿਹੜੀਆਂ ਸ਼ਾਰਟ ਸ਼ਾਰਟ ਦੇ ਵਿੱਚ ਨਾ, ਜਿਸ ਤਰ੍ਹਾਂ ਦੋ ਮਹੀਨੇ ਦੀਆਂ ਸਜ਼ਾ, ਦੋ ਮਹੀਨੇ ਦੀ ਸਜ਼ਾ ਨਾ, ਉਹਦੇ ਵਿੱਚ ਆਪਾਂ ਗੱਲ ਨਹੀਂ ਕਰਾ ਸਕਦੇ।
ਉਹ ਕਦੋਂ ਗੱਲ ਹੁੰਦੀ, ਹਾਂਜੀ। ਹੂੰ। ਹੂੰ
ਚਾਰ ਮਹੀਨੇ ਦੀ ਸਜ਼ਾ, ਹੁਣ ਇੱਕ ਐਗਜ਼ਾਮਪਲ ਮੈਂ ਤੁਹਾਨੂੰ, ਇੱਕ ਸਾਲ ਦੇ ਵਿੱਚ ਜਦੋਂ ਬੰਦਾ ਫੜਿਆ ਜਾਂਦਾ, ਉਹਨਾਂ ਦੀ ਸਜ਼ਾ ਨੌਂ ਮਹੀਨੇ ਦੀ, ਸਾਲ ਦੀ ਕੱਟ ਸ਼ਾਰਟ ਨੌਂ ਮੰਥਸ।
ਹੂੰ। ਹੂੰ,
ਸੋ ਇੱਕ ਮਹੀਨੇ 'ਚ ਉਹਨਾਂ ਨੇ ਘੱਟੋ ਘੱਟ ਛੇ ਟੂ ਅੱਠ ਦਿਨ ਪਬਲਿਕ ਹੌਲੀਡੇ ਵੱਖਰੀ। ਹੁਣ ਜਦੋਂ ਵੇਖ ਲਾ, ਹੁਣ ਐਗਜ਼ਾਮਪਲ ਕ੍ਰਿਸਮਸ ਅਗਲੇ ਮਹੀਨੇ ਦਸੰਬਰ ਆ, ਦਸੰਬਰ ਦੇ ਵਿੱਚ ਕ੍ਰਿਸਮਸ ਆਉਣੀ ਆ, ਓਕੇ, ਕ੍ਰਿਸਮਸ ਦੀ ਇੱਕ ਦਿਨ ਛੁੱਟੀ ਆ, ਜੋ ਅਗਲੇ ਦਿਨ ਪਬਲਿਕ ਦੀ ਹੌਲੀਡੇ, ਉਹ ਦੋ ਛੁੱਟੀਆਂ ਉਹਨਾਂ ਦੇ।
ਹੂੰ। ਹੂੰ। ਹੂੰ ਹਾਂਜੀ।
ਸੋ ਜਿਹੜੇ ਅੱਠ ਦਿਨ ਉਹਨਾਂ ਨੇ ਕੱਟਣੇ ਕੱਟਣੇ ਤੇ ਦੋ ਦਿਨ ਹੋਰ ਵਾਧੂ, ਸੋ ਦਸ ਦਿਨ ਹੋ ਗਏ।
ਹੂੰ
ਸੋ ਉਹ ਇੱਕ ਮਹੀਨੇ 'ਚ ਡਿਪੈਂਡਸ ਔਨ the month, ਜਿੱਥੇ ਕਿ ਅਸੂਲਤ ਹੁੰਦੀ ਨਾ ਜਿਹੜੀ ਪਬਲਿਕ ਹੌਲੀਡੇ ਵਿੱਚ ਆ, ਉਹਨਾਂ ਦੀ ਫਿਰ ਛੇਤੀ ਰਿਹਾਈ ਹੋ ਜਾਂਦੀ ਹੈ।
ਨੋ।
ਤੇ ਜਿਹੜੀ ਲੰਮੀ ਛੁੱਟੀ ਕੀ ਲੰਮੀ ਛੁੱਟੀ ਨਹੀਂ, ਇਹ ਲੰਮੀ ਲੰਮੀ ਸਜ਼ਾ ਹੁੰਦੀ ਨਾ, ਆਪਾਂ ਉਹਨਾਂ ਵਾਸਤੇ ਆਪਾਂ ਪੈਸੇ ਜਮ੍ਹਾਂ ਕਰਵਾ ਸਕਦੇ ਅੰਦਰ।
ਲੰਮੀ ਜੇਲ੍ਹ, ਲੰਮੀ ਸਜ਼ਾ ਹੋਈ ਹੁੰਦੀ ਹੈ।
ਉਹਨਾਂ ਵਾਸਤੇ ਉੱਥੇ ਜਿਸ ਤਰ੍ਹਾਂ ਪੰਜਾਰਾ ਦੇ ਵਿੱਚ ਆ, ਪੰਜਾਰਾ ਦੇ ਵਿੱਚ ਆਪਾਂ ਇੱਕ ਸੌ ਪੰਜਾਹ ਕਾਟ ਵਾਸਤੇ ਤੇ ਇੱਕ ਸੌ ਪੰਜਾਹ ਜਾਂ ਦੋ ਸੌ, ਨਾ ਮਿਸਟੇਕਨ, ਕਾਜੰਗ ਦੇ ਵਿੱਚ ਦੋ ਸੌ ਆਪਾਂ ਕੀ ਆਪਾਂ ਉਹਨਾਂ ਦੇ ਖਾਣੇ ਵਾਸਤੇ, ਇਸ ਮੀਨਸ ਲਾਈਕ ਉਹਨਾਂ ਨੇ ਮੈਗੀ, ਬਿਸਕਟ, ਬ੍ਰਸ਼ ਕੁਝ ਲੈਣਾ, ਉਹਦੇ ਵਾਸਤੇ ਆਪਾਂ ਪੈਸੇ ਜਮ੍ਹਾਂ ਕਰ ਸਕਦੇ।
ਹਾਂਜੀ। ਹੂੰ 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 ਹਾਂਜੀ।
ਇਹ ਹੈ ਜਿਹੜੀ ਲੰਮੀ ਸਜ਼ਾ ਵਾਸਤੇ। ਛੋਟੀ ਸਜ਼ਾ ਵਾਸਤੇ ਬਹੁਤ ਘੱਟ ਵਾ, ਬਟ ਡਿਪੈਂਡਸ ਉਹ ਵੀ ਕਿਹੜੇ ਕਿਹੜੇ ਜੇਲ੍ਹਾਂ ਦੇ ਵਿੱਚ।
ਹੂੰ
ਕਈ ਵਾਰ ਉਹ ਵੀ ਜੇਲ੍ਹਾਂ ਦੇ ਵਿੱਚ ਉੱਥੇ ਕਈ ਵਾਰ ਆਪਣੇ ਕੋਲ ਪੈਸੇ ਜਮ੍ਹਾਂ ਕਰਵਾ ਲੈਂਦੇ ਆ, ਬਟ ਜਦੋਂ ਉਹ ਵਹਿੰਦੇ ਨਾ ਕੈਲਕੂਲੇਸ਼ਨ ਦੀ ਚੁੱਕੀ ਜਿਸ ਤਰ੍ਹਾਂ ਸਜ਼ਾ ਦੀ, ਉਹ ਕਈ ਵਾਰ ਉਹ ਵੀ ਨਹੀਂ ਗੱਲ ਕਰਾਉਂਦੇ।
ਹੂੰ
ਸੋ ਮੈਂ ਇਹ ਨਹੀਂ ਕਹਿ ਸਕਦੀ ਜੇਲ੍ਹ ਵਾਲੇ ਗੱਲ ਕਰਵਾ ਵੀ ਸਕਦੇ ਆ, ਗੱਲ ਨਹੀਂ ਵੀ ਕਰਵਾ ਸਕਦੇ। ਕਈ ਵਾਰ ਉਹ 'ਚ ਵੀ ਅੰਦਰੋਂ ਗੱਲ ਕਰਵਾ ਦਿੰਦੇ ਆ। ਇਹ ਸਾਰਾ ਕੁਛ ਹੁੰਦਾ ਡਿਪੈਂਡਸ ਔਨ ਆਫੀਸਰਸ।
ਹੂੰ
ਹੁਣ ਕੈਂਪਾਂ ਦੇ ਵਿੱਚ ਚਲ ਜਾਂਦੇ ਆ ਕਈ ਵਾਰ, ਕੈਂਪਾਂ ਦੇ ਵਿੱਚ ਉਹਨਾਂ ਨੇ ਜਦੋਂ ਜੇਲ੍ਹਾਂ ਤੋਂ ਨਿਕਲ ਕੇ ਨਾ ਉਹਨਾਂ ਨੇ ਜਾ ਕੇ ਜਦੋਂ ਕੈਂਪਾਂ ਦੇ ਵਿੱਚ ਜਾਂਦੇ ਨਾ, ਉਹਨਾਂ ਦੀ ਚੌਦਾਂ ਦਿਨ ਦੇ ਚੌਦਾਂ ਦਿਨ ਦੀ ਕਹਿ ਦਿੰਦੇ ਆ, ਜਿਸ ਤਰ੍ਹਾਂ ਕਹਿ ਦਿੰਦੇ ਆ ਚੌਦਾਂ ਦਿਨ ਉਹਨਾਂ ਦਾ ਪ੍ਰੋਸੈਸ ਹੁੰਦਾ ਵਾ ਜਿੱਥੇ ਕੋਈ ਵੀ ਨਹੀਂ ਉਹਨਾਂ ਨੂੰ, ਕਿਉਂ ਇੱਕ ਦੂਸਰੀ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ, ਜਿਸ ਤਰ੍ਹਾਂ ਕੋਵਿਡ, ਜਿਸ ਤਰ੍ਹਾਂ ਆਪਣੇ ਕੋਵਿਡ ਦੇ ਟਾਈਮ ਤੇ ਸੀ, ਹੁਣ ਉਹ ਡਰਦੇ ਆ, ਅੱਜ ਵੀ ਕੋਵਿਡ ਚੱਲਦਾ, ਕੋਵਿਡ ਅੱਜ ਵੀ ਹੈਗਾ ਵਾ।
ਹੂੰ ਹਾਂਜੀ। ਹੂੰ ਹੂੰ
ਸੋ ਫਿਰ ਉਹਨਾਂ ਨੇ ਕੁਆਰੰਟੀਨ ਕਰਦੇ ਚੌਦਾਂ ਦਿਨ ਬਾਅਦ, ਫਿਰ ਉਹ ਮੁੰਡਿਆਂ ਨੂੰ ਬਾਹਰ ਲਿਆਉਂਦੇ ਆ, ਮੁੰਡੇ ਕੁੜੀਆਂ ਨੂੰ ਬਾਹਰ ਲਿਆਉਂਦੇ ਆ, ਘਰਦਿਆਂ ਨਾਲ ਗੱਲ ਕਰਵਾਉਂਦੇ ਆ।
ਹੂੰ
ਜਾਣੀ ਜਿਹਨਾਂ ਮੁੰਡਿਆਂ ਨੂੰ ਚੇਤਾ, ਹਾਂ ਮੈਡਮ ਰਵੀਨਾ ਮੇਰੇ ਪਿੱਛੇ ਆਈ ਸੀ, ਮੈਨੂੰ ਕਾਲ ਕਰ ਲੈਂਦੇ ਆ। ਸੋ ਜਦੋਂ ਮੇਰੀ ਕਾਲ ਉਹਨਾਂ ਨਾਲ ਹੁੰਦੀ, ਮੈਂ ਉਹਨਾਂ ਨਾਲ ਕੀ ਕਰ ਨੰਬਰ ਲੈ ਕੇ ਜੋ ਹੋ ਸਕਦਾ ਹੋਵੇ, ਮੈਂ ਐਟ ਅ ਟਾਈਮ ਹੀ ਘਰਦਿਆਂ ਨੂੰ ਕੰਟੈਕਟ ਕਰਕੇ ਉਹਨਾਂ ਦੀ ਗੱਲ ਕਰਵਾ ਦਿੰਦੀ ਆ, ਹਾਂ ਚਲੋ ਤੁਹਾਡੇ ਬੱਚੇ ਦੀ ਆਵਾਜ਼ ਸੁਣ ਲਓ, ਐਟਲੀਸਟ ਤੁਹਾਨੂੰ ਪਤਾ ਲੱਗ ਜੂਗਾ ਤੁਹਾਡਾ ਬੱਚਾ ਗੱਲ ਹੋ ਗਈ।
ਹਾਂਜੀ। ਹਾਂਜੀ ਹਾਂਜੀ।
ਇਹ ਤੱਕਰ ਵੀ ਕਰਦੇ, ਮੇਰੇ ਜਿੰਨੇ ਵੀ ਹੈਗੇ ਮੇਰੇ ਕੋਲ ਰਿਕਾਰਡਿੰਗ ਹੈਗੀਆਂ, ਇਹ ਤੱਕਰ ਵੀ ਕਰਦੇ।
ਹੂੰ
ਡਿਪੈਂਡਸ, ਜਿਹੜੇ ਕੈਂਪ ਮੇਰੇ ਨਾਲ ਬਹੁਤ ਕਲੋਸ ਆ, ਹਰ ਕੋਈ ਕੈਂਪ ਨੇ ਮੇਰੇ ਕੋਲ ਹੈਲਪ ਮੰਗੀ, ਮੈਂ ਖੜੀ।
ਹੂੰ ਹੂੰ ਕਿਉਂਕਿ ਇਹ ਮੇਰਾ ਬਹੁਤ ਵੱਡਾ ਕੁਐਸਚਨ ਹੈਗਾ। ਮੈਨੂੰ ਇੰਡੀਆ ਤੋਂ ਵੀ ਫੋਨ ਆਉਂਦੇ, ਤੁਹਾਡੇ ਨਾਲ ਰਹਿ ਗਈ ਜੀ। ਚਲੋ ਉਹਨਾਂ ਨੂੰ ਐਂ ਲੱਗਦਾ ਮੈਂ ਵੀ ਰਵੀਨਾ ਮੈਡਮ ਨਾਲ ਕੰਮ ਕਰਦਾ ਹਰ ਐਨ ਜੀ ਓ 'ਚ ਉਹਨਾਂ ਦੀ, ਤੇ ਫਿਰ ਮੈਂ ਤਾਂ ਇਹ ਵੀਡੀਓ ਤਾਂ ਬਣਾਈ ਹੈ। ਉਹਨਾਂ ਨੂੰ ਮੈਂ ਦੱਸਣਾ ਹੈਗਾ ਵੀ ਉਹ ਕਹਿੰਦੇ ਪਲੀਜ਼ ਤੁਸੀਂ ਇੱਕ ਵਾਰੀ ਗੱਲ ਕਰਾ ਦਿਓ, ਤੁਸੀਂ ਰਵੀਨਾ ਮੈਡਮ ਨੂੰ ਕਹਿ ਦਿਓ ਫੋਨ 'ਤੇ ਗੱਲ ਕਰਾ ਦਿਓ, ਸਾਡੀ ਸਾਡੇ ਬੱਚਿਆਂ ਨਾਲ ਗੱਲ ਹੋ ਜੇ ਤੇ ਪਲੀਜ਼ ਸਾਨੂੰ ਪਤਾ ਲੱਗ ਜੇ। ਹੂੰ
ਜੋ ਕੈਂਪ ਜੇਲ੍ਹ ਦੇ ਵਿੱਚ ਹੰਡਰਡ ਐਂਡ ਵਨ ਪਰਸੈਂਟ ਮੈਂ ਪ੍ਰੋਮਿਸ ਨਹੀਂ ਕਰ ਸਕਦੀ, ਕੈਂਪ ਦੇ ਵਿੱਚ ਮੈਂ ਪ੍ਰੋਮਿਸ ਕਰ ਸਕਦੀ।
ਹੂੰ
ਕਿਉਂ ਕੈਂਪ ਦੇ ਵਿੱਚ ਪ੍ਰੋਮਿਸ ਕਰ ਸਕਦੀ ਹਾਂ? ਜਦੋਂ ਉਹ ਜਾਂਦੇ ਨਾ, ਆਫੀਸਰ ਉਹਨਾਂ ਦੀ ਘਰੇ ਗੱਲ ਕਰਾਉਂਦੇ ਹੀ ਕਰਾਉਂਦੇ। ਕਿਉਂ? ਉਹਨਾਂ ਦੀਆਂ ਟਿਕਟਾਂ ਪਾਉਣ ਵਾਸਤੇ, ਜੋ ਜਿਨ੍ਹਾਂ ਦੇ ਮੁੰਡਿਆਂ ਦੇ ਪਾਸਪੋਰਟ ਦੀਆਂ ਕਾਪੀਆਂ ਮੁੰਡਿਆਂ ਦੇ ਫੋਨ ਦੇ ਵਿੱਚ ਨਹੀਂ ਹੁੰਦੀਆਂ, ਘਰੇ ਫੋਨ ਲਾ ਕੇ ਪਾਸਪੋਰਟ ਦੀਆਂ ਕਾਪੀਆਂ ਮੰਗਵਾਉਣ ਵਾਸਤੇ। ਕਿਉਂ? ਉਹਨਾਂ ਦਾ ਪਾਸਪੋਰਟ ਨੰਬਰ, ਉਹਨਾਂ ਦਾ ਸਹੀ ਨਾਂ ਪਤਾ ਕਰਨ ਵਾਸਤੇ, ਐਮਬੈਸੀ ਤੋਂ ਪਾਸਪੋਰਟ ਬਣਾਉਣ ਵਾਸਤੇ ਘਰੇ ਕਾਲ ਜਾਂਦੀ ਹੈ। ਸੋ ਉਸ ਟਾਈਮ ਤੇ ਘਰਦਿਆਂ ਨੂੰ ਪਤਾ ਲੱਗਦਾ ਸਾਡਾ ਮੁੰਡਾ ਫੜਿਆ ਗਿਆ, ਜਾਂ ਕਈ ਵਾਰ ਉਹਦੀ ਸਜ਼ਾ ਮੁੱਕ ਗਈ ਆ, ਹੁਣ ਮੁੰਡੇ ਨੇ ਵਾਪਸ ਡਿਪੋਰਟ ਹੋਣਾ, ਮੁੰਡੇ ਦੀ ਟਿਕਟ ਪਾਉਣੀ ਆ।
ਹੂੰ
ਕਈ ਵਾਰ ਇਹ ਵੀ ਹੋ ਜਾਂਦੇ ਆ, ਮੁੰਡੇ ਦੇ ਘਰੇ ਫੋਨ ਲਾ ਦਿੰਦੇ ਆ, ਮੁੰਡਿਆਂ ਨੇ ਫੋਨ ਨਹੀਂ ਲਾਇਆ, ਮੁੰਡੇ ਕੈਂਪ ਤੇ ਚਲੇ ਗਏ, ਘਰਦਿਆਂ ਨੂੰ ਇਹ ਫੋਨ ਲਾ ਕੇ ਕਹਿੰਦੇ ਮੈਡ ਕੀ ਪੈਸੇ ਪਾ ਦਿਓ, ਸਾਡੀ ਮੁੰਡੇ ਦੀ ਨਾਲ ਅਸੀਂ ਗੱਲ ਕਰਾ ਦਾਂਗੇ। ਬਟ ਉਹ ਜਦੋਂ ਪੈਸੇ ਪਾਉਣ ਤੋਂ, ਪੈਸੇ ਵੀ ਇਹ ਨਹੀਂ ਛੋਟਾ ਛੋਟਾ ਅਮਾਉਂਟ ਲੈਂਦੇ ਆ, ਬਹੁਤ ਵੱਡੀ ਰਕਮ ਲੈ ਲੈਂਦੇ ਆ। ਫਿਰ ਜਦੋਂ ਇਹ ਇਹੋ ਜਿਹੇ ਕੇਸਸ ਆਉਂਦੇ ਮੇਰੇ ਕੋਲ, ਜਦੋਂ ਮੈਂ ਏਜੰਟਾਂ ਦੇ ਖਿਲਾਫ ਹੁੰਦੀ ਆ, ਫਿਰ ਲੋਕੀ ਕਹਿੰਦੇ ਹਾਂ ਹਾਂ ਤੂੰ ਪ੍ਰਧਾਨਗੀ ਕਰਦੀ ਆ, ਤੂੰ ਆਹ ਕਰਦੀ ਆ, ਤੂੰ ਉਹ ਕਰਦੀ ਆ, ਨਿੱਤ ਮੈਨੂੰ ਬੁਰਾ ਹੀ ਕਰ ਦਿੰਦੇ ਆ।
ਹੂੰ ਕਹਿੰਦੇ ਨੇ। ਹੂੰ
ਬਟ ਇਹ ਨਹੀਂ ਸੋਚਦੇ ਗੇ ਜਦੋਂ ਮੈਂ ਕੋਈ ਕੇਸ ਫੜਦੀ ਆ, ਮੈਂ ਸਿਰੇ ਵੀ ਲਏ। ਕੋਈ ਵੀ ਮੈਨੂੰ ਕੇਸ ਵਿਖਾ ਦੇ ਜਿਹੜੇ ਕੇਸ ਮੈਂ ਸਿਰੇ ਨਹੀਂ ਲਏ, ਐਸਪੈਸ਼ਲੀ ਕੈਂਪਾਂ ਦੇ, ਜੇਲ੍ਹਾਂ ਦੇ, ਕੋਈ ਵੀ ਕੇਸ ਮੈਂ ਸਿਰੇ ਨਹੀਂ ਲਏ। ਹਾਂ, ਮੈਂ ਉਹ ਕੇਸ ਨਹੀਂ ਸਿਰੇ ਲਾਏ ਹੋਗੇ ਜਾਂ ਕੁੜੀਆਂ ਦੀਆਂ ਮੈਟਰ ਹੋ ਜਾਵੇ, ਲੜਾਈਆਂ ਦੀ ਮੈਟਰ ਹੋ ਜਾਵੇ, ਜਾਂ ਕੋਈ ਏਜੰਟਾਂ ਦੀ ਮੈਟਰ ਹੋ ਜਾਵੇ।
ਹੂੰ
ਐਗਜ਼ਾਮਪਲ, ਏਜੰਟਾਂ ਨੇ ਪਾਸਪੋਰਟ ਲੈ ਲਏ, ਲੋਕਾਂ ਦੇ ਪਰਮਿਟ ਦੇ ਪੈਸੇ ਵਰਤ ਲਏ, ਇਹ ਕਰ, ਉਹ ਕਈ ਕੇਸ ਮੈਂ ਨਹੀਂ ਐਸ ਕਰਦੀ। ਕਿੰਨੀ ਕੁ ਮੈਂ ਦੁਸ਼ਮਣੀ ਪਾਈ ਜਾਵਾਂ?
ਨਹੀਂ, ਇਹ ਤਾਂ ਹੈ।
ਮੇਰੀ ਦੁਸ਼ਮਣੀ ਮਲੇਸ਼ੀਆ ਦੇ ਵਿੱਚ ਨਾ, ਐਕਚੁਅਲੀ ਮੈਂ ਉਹ ਚੀਜ਼ ਆ ਜਿੱਥੇ ਮੈਂ ਫਰੈਂਡਸ ਬਣਾਉਣ ਵਾਲੀ, ਬਟ ਇੱਥੇ ਮਲੇਸ਼ੀਆ ਦੇ ਵਿੱਚ ਮੈਂ ਏਜੰਟਾਂ ਨਾਲ ਦੁਸ਼ਮਣੀ ਇੰਨੀ ਕੋਈ ਪਾਈ ਹੋਈ ਨਾ, ਕੋਈ ਹਿਸਾਬ ਨਹੀਂ। ਮੈਂ ਵੀ ਦੁਕਾਨਦਾਰੀ ਚੱਲਦੀ, ਮੈਨੂੰ ਵੀ ਡਰ ਹੁੰਦਾ ਵਾ ਮੇਰੀ ਦੁਕਾਨ, ਬਟ ਵਾਹਿਗੁਰੂ ਦੀ ਮਿਹਰ ਦੇ ਕਰਕੇ ਸਾਰਿਆਂ ਨੂੰ ਪਤਾ ਰਵੀਨਾ ਕੋਈ ਗਲਤ, ਕਈ ਸਾਰਿਆਂ ਨੂੰ ਪਤਾ ਵਾ ਰਵੀਨਾ ਗਲਤ ਨਹੀਂ ਖੜਦੀ।
ਹਾਂਜੀ, ਸੁਣੀ ਦਾ ਸੀ। ਹੂੰ ਹੂੰ
ਵਜ੍ਹਾ ਹੋਊਗੀ ਰਵੀਨਾ ਖੜੀ ਆ, ਜਾਂ ਰਵੀਨਾ ਨੇ ਜੁੱਤੀ ਮਾਰਨੀ, ਕੋਈ ਵਜ੍ਹਾ ਹੁੰਦੀ। ਬਿਨਾਂ ਵਜ੍ਹਾ ਤੋਂ ਮੈਂ ਕਦੀ ਕਿਸੇ ਨਾਲ ਪਿੱਛੇ ਲੜਦੀ ਨਹੀਂ ਗੀ ਤੇ ਨਾ ਮੈਂ ਕਿਸੇ ਨੂੰ ਬੋਲਦੀ ਆ।
ਹੂੰ ਹੂੰ
ਜੋ ਗਲਤ ਹੋਊਗਾ ਮੈਂ ਬੋਲਣਾ, ਤੇ ਫਿਰ ਮੇਰੇ ਫਿਰ ਮੂਹਰੇ 'ਚ ਵੀ ਤੁਸੀਂ ਰਾਮਾਇਣ ਸੁਣੋਗੇ ਨਾ, ਉਹ ਜਿਹਾ ਫਿਰ ਗਾਲਾਂ, ਉਹ ਜਿਹੀਆਂ ਗਾਲਾਂ ਹੀ ਸੁਣੋਗੇ।
ਹਾਂਜੀ ਹਾਂਜੀ ਹਾਂਜੀ।
ਕੋਈ ਹੋਰ ਕੋਈ ਵੀ ਸਾਰੇ ਬੰਦੇ ਮਿਲਦੇ ਆ, ਕਦੀ ਵੀ ਨਹੀਂ ਕਹਿੰਦੇ ਮੈਡਮ ਜੀ ਤੁਸੀਂ ਤਾਂ ਲੱਗਦੇ ਅੜਬ ਆ, ਪਰ ਤੁਸੀਂ ਹੈ ਨਹੀਂ ਗੇ।
ਹੂੰ
ਮੈਂ ਕਿਹਾ ਮੈਂ ਮੇਰੀ ਤੇਰੇ ਨਾਲ ਕੋਈ ਦੁਸ਼ਮਣੀ ਆ?
ਨਹੀਂ, ਨਹੀਂ ਜੀ,
ਮੇਰੇ ਦੇ ਨਾਲ ਕੋਈ ਤੁਹਾਡੀ ਦੁਸ਼ਮਣੀ ਆ? ਮੇਰੇ ਨਾਲ ਕੋਈ ਤੁਹਾਡੇ, ਜਦੋਂ ਤੁਸੀਂ ਮੇਰੇ ਨਾਲ ਸਹੀ ਬੋਲੋਗੇ ਮੈਂ ਤੁਹਾਨੂੰ ਸਹੀ ਬੋਲੂੰਗੀ, ਜਦੋਂ ਤੁਸੀਂ ਮੇਰੇ ਨਾਲ ਬਕਵਾਸ ਬਕੂਗੇ ਤੇ ਮੈਂ ਤੁਹਾਨੂੰ ਤੁਹਾਨੂੰ ਥੋੜਾ ਕੋਈ ਹਾਰ ਪਾਉਣਾ, ਮੈਂ ਜੁੱਤੀਆਂ ਹੀ ਮਾਰੂੰਗੀ, ਫਿਰ ਫਿਰ ਵਾਪਸ ਜਵਾਬ ਹੀ ਮੇਰੇ ਕੋਲ ਸੁਣੋਗੇ।
ਬਿਲਕੁਲ ਬਿਲਕੁਲ। ਫਿਰ ਵਾਪਸ ਜਵਾਬ ਵੀ ਉਹੀ ਆਉਂਦਾ। ਹਾਂਜੀ ਹਾਂਜੀ ਹਾਂਜੀ।
ਬਟ ਮੈਂ ਹਰ ਕਿਸੇ ਦੀ ਬੰਦੇ ਦੀ ਕਦਰ ਕੀਤੀ, ਬਟ ਹਰ ਕਿਸੇ ਦੀ ਬੰਦੇ ਦੀ ਕਦਰ ਕਰਨ ਤੋਂ ਪਾਓ ਜਦੋਂ ਕੋਈ ਪ੍ਰੋਬਲਮ ਪੈਂਦੀ ਰਵੀਨਾ,
ਹੂੰ ਹੂੰ ਇੱਕ ਇੱਕ ਹੋਰ ਮੈਂ ਤਾਂ ਤੁਹਾਨੂੰ ਟੋਕਦਾ, ਮੈਨੂੰ ਇੰਡੀਆ ਤੋਂ ਹਮੇਸ਼ਾ ਫੋਨ ਆਉਂਦਾ ਰਵੀਨਾ ਮੈਡਮ ਦਾ ਨੰਬਰ ਦੇ ਦੇ, ਵੀ ਹੋਰ ਕਿਸੇ ਬੰਦੇ ਦਾ ਨਹੀਂ ਆਉਂਦਾ ਕਿ ਵੀ ਇੱਦਾਂ ਵੀ ਉਹਨਾਂ ਨੂੰ ਵੀ ਭਰੋਸਾ ਤੁਹਾਡੇ ਤੇ, ਕਿਸੇ ਨੇ ਸੁਣਿਆ ਹੋਊਗਾ ਕਿ ਹਾਂ ਵੀ ਰਵੀਨਾ ਮੈਡਮ ਇੱਦਾਂ ਹੈ, ਬਟ ਨੰਬਰ ਬਹੁਤ ਜ਼ਿਆਦਾ ਮੰਗਦੇ ਨੇ ਇੰਡੀਆ ਤੋਂ ਵੀ।
ਕਿਉਂ ਉਹਨਾਂ ਨੂੰ ਸਾਰਿਆਂ ਨੂੰ ਪਤਾ ਮਲੇਸ਼ੀਆ ਦੇ ਵਿੱਚ ਜਦੋਂ ਦਾ ਲੋਕਡਾਊਨ ਤੋਂ ਲੈ ਕੇ ਅੱਜ ਤੱਕ, ਆਪਾਂ ਇਹ ਨਹੀਂ ਕਹਿੰਦੇ ਕੋਈ ਵੀ ਨਹੀਂ ਖੜਾ, ਖੜੇ ਆ, ਬਹੁਤ ਜਾਣੇ ਖੜੇ ਆ, ਬਟ ਮੇਰੇ ਵਰਗੂ ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਂ ਕਹਿ ਸਕਦੀ ਹਾਂ ਮੇਰੇ ਵਰਗੂ ਕੋਈ ਖੜਿਆ ਨਹੀਂ।
ਹਾਂਜੀ। ਹੂੰ ਹੂੰ
ਡੈਥ ਕੇਸ ਹੋ ਜਾਵੇ, ਮਰਡਰ ਕੇਸ ਹੋ ਜਾਵੇ, ਡਰੱਗ ਕੇਸ ਹੋ ਜਾਵੇ, ਲੜਾਈਆਂ ਦਾ ਕੇਸ ਹੋ ਜਾਵੇ,
ਹੂੰ ਹੂੰ ਹੂੰ
ਇਮੀਗ੍ਰੇਸ਼ਨ ਹੋ ਜਾਵੇ,
ਹੂੰ
ਬੱਚਿਆਂ ਦਾ ਮੈਟਰ ਹੋ ਜਾਵੇ, ਫੈਮਿਲੀ ਮੈਟਰ ਤੱਕ ਹਰ ਕੋਈ ਕੇਸ ਦੇ ਵਿੱਚ ਮੈਨੂੰ ਲਿਆਂਦਾ ਗਿਆ।
ਹਾਂਜੀ ਹੂੰ
ਕਈ ਕਹਿ ਦਿੰਦੇ ਹਾਂ ਤੂੰ ਲੋਕਾਂ ਦੀਆਂ ਫੈਮਲੀਆਂ ਦੇ ਮੈਟਰਾਂ ਦੇ ਚਾਹੁੰਦੇ। ਫੈਮਲੀਆਂ ਦੇ ਮੈਟਰ ਮੇਰੇ ਤੱਕ ਨਾ ਲੈ ਕੇ ਆਓ, ਮੈਂ ਨਹੀਂ ਵੜਦੀ।
ਹੂੰ
ਮੈਨੂੰ ਕੋਈ ਠੇਕਾ ਨਹੀਂ ਮੈਂ ਫੜਿਆ ਕਿਸੇ ਦੇ, ਮੈਂ ਮੈਂ ਨਹੀਂ ਕਿਸੇ ਨੂੰ ਆਖਿਆ ਮੇਰੇ ਕੋਲ ਆਓ।
ਬਹੁਤ ਜ਼ਿਆਦਾ ਫੈਮਿਲੀ ਕੇਸ ਹੁੰਦੇ ਇੱਥੇ। ਇੱਕ ਹੁਣੇ ਪਿੱਛੇ ਇੱਕ ਮੈਂ ਤੁਹਾਡੇ ਕੋਲ ਕੇਸ ਲੈ ਕੇ ਆਇਆ, ਠੀਕ ਹੈ ਨਾ, ਉਹਦੇ ਕੇਸ ਤੇ ਵੀ ਆਪਾਂ ਗੱਲ ਕਰਾਂਗੇ ਕਮਿੰਗ ਸੂਨ, ਤੇ ਉਹ ਵੀ ਫੈਮਿਲੀ ਕੇਸ ਹੈ, ਠੀਕ ਹੈ ਨਾ, ਜਿਹੜਾ ਡਿਵੋਰਸ ਵਾਲਾ ਕੇਸ ਹੋ ਗਿਆ, ਉਹ ਵੀ ਤੁਹਾਡੇ ਕੋਲ ਆਉਂਦੇ ਨੇ, ਪਲੀਜ਼ ਸਾਡਾ ਡਿਵੋਰਸ ਕਰਾ ਦਿਓ, ਪਲੀਜ਼ ਇੱਦਾਂ ਕਰਾ ਦਿਓ।
ਹੋਰ ਹਾਂ, ਬਹੁਤ ਕੇਸ ਹੈਗੇ ਆ ਅੱਜ ਕੱਲ।
ਹੂੰ
ਆਪਾਂ ਕਹਿ ਆਪਾਂ ਇਹ ਨਹੀਂ ਕਹਿੰਦੇ ਕਿ ਕਈ ਵਾਰ ਇਹੋ ਹੀ ਕਹਿੰਦੇ ਨੇ, ਸਾਰੇ ਕਹਿੰਦੇ ਨੇ ਹਾਂ ਇਹਨੇ ਕਰੋੜ ਕੇ ਮਸਾਂ ਕਹਿੰਦੀ ਇਹ ਸਿੱਖਣੀ ਆ, ਇਹ ਪੰਜਾਬਣ ਆ।
ਕਈ ਕਹਿੰਦੇ ਬੋਲਣ ਦਾ ਪਤਾ ਵੀ ਨਹੀਂ ਜੀ, ਪੰਜਾਬਣ ਮੈਡਮ ਹੈ, ਇਹਨੂੰ ਥੋੜ੍ਹਾ ਬੋਲਣ ਦਾ ਪਤਾ ਵੀ ਨਹੀਂ ਹੈ ਜੀ, ਆਪਣੇ ਆਪ ਨੂੰ ਪੰਜਾਬੀ ਕਹਿੰਦੀ ਹੈ।
ਮੇਰੇ ਕੋਲ ਇੱਜ਼ਤ, ਮੇਰੇ ਮੇਰੇ ਨਾਲ ਤੁਸੀਂ ਚੰਗੀ ਤਰ੍ਹਾਂ ਪੇਸ਼ ਆਓਗੇ ਨਾ, ਮੇਰੇ ਕੋਲ ਤੁਸੀਂ ਇੱਜ਼ਤ ਕਮਾਓਗੇ।
ਹੂੰ
ਜੋ ਤੁਸੀਂ ਮੇਰੇ ਨਾਲ ਪੁੱਠੇ ਬੋਲੋਗੇ ਨਾ, ਤੇ ਤੁਸੀਂ ਤਦੇ ਮੈਂ ਤੁਹਾਨੂੰ ਕਹਿੰਦੀ ਨਾ, ਜੋ ਤੁਸੀਂ ਮੈਨੂੰ ਪੁੱਠੇ ਬੋਲੋਗੇ ਤੁਹਾਨੂੰ ਮੈਂ ਥੋੜਾ ਹਾਰ ਪਾਉਣਾ, ਮੈਂ ਤੁਹਾਨੂੰ ਜੁੱਤੀਆਂ ਹੀ ਮਾਰੂੰਗੀ।
ਹੂੰ ਹਾਂਜੀ ਹਾਂਜੀ
ਮੇਰਾ ਇਹ ਅਸੂਲ ਆ। ਮੇਰੇ ਨਾਲ ਮੇਰੇ ਵਰਕਰ ਹੈਗੇ ਆ, ਮੇਰੇ ਵਰਕਰ ਨੂੰ ਮੈਂ ਬੋਲ ਵੀ ਪੈਂਦੀ, ਬਟ ਅਸੀਂ ਪਿਆਰ ਨਾਲ ਵੀ ਰਹਿੰਦੇ ਆ ਉਹਨਾਂ ਨੂੰ।
ਹਾਂਜੀ
ਮੇਰੇ ਮੇਰੇ ਵਰਕਰ ਮੇਰੇ ਬਾਹਰ ਦੇ, ਤੁਸੀਂ ਵੀ ਹੁਣ ਮੇਰੇ ਨਾਲ ਤੁਸੀਂ ਮਿਲਦੇ ਵਰਤਦੇ ਆ, ਤੁਸੀਂ ਵੇਖਿਆ ਵਾ, ਮੈਂ ਤੁਹਾਨੂੰ ਹਰ ਟਾਈਮ ਥੋੜ੍ਹੀਆਂ ਗਾਲਾਂ ਕੱਢਦੀ ਰਹਿੰਦੀ।
ਹਾਂਜੀ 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 ਨਹੀਂ ਨਹੀਂ ਹਾਂਜੀ ਨਹੀਂ।
ਮੇਰੇ ਮੇਰੀ ਦੁਕਾਨਦਾਰੀ ਚੱਲਦੀ ਆ, ਮੇਰੇ ਕਸਟਮਰ ਆਉਂਦੇ ਆ, ਮੇਰੇ ਪੰਜਾਬੀ ਮੁੰਡੇ ਕਿੰਨੇ ਆਉਂਦੇ ਆ, ਪਾਕਿਸਤਾਨੀ ਮੁੰਡੇ ਆ, ਹਰ ਕੋਈ ਕੌਮ ਆਉਂਦੀ ਆ, ਮੈਂ ਉਹਨਾਂ ਨੂੰ ਥੋੜਾ ਗਲੇ ਪੈਂਦੀ ਆ।
ਹੂੰ ਫਿਰ ਤਾਂ ਕਸਟਮਰ ਸਾਰੇ ਟੁੱਟ ਜਾਣੇ ਨੇ ਜੇ ਆਪਾਂ ਗਲਤ ਬੋਲਦੇ ਹਾਂ।
ਜੋ ਮੈਂ ਉਹਨਾਂ ਨੂੰ ਉਹਨਾਂ ਨਾਲ ਲੜ ਕੇ ਬੋਲੂੰਗੀ ਤਾਂ ਆਫ ਕੋਰਸ ਮੇਰਾ ਮੇਰੀ ਬਿਜ਼ਨਸ ਖਰਾਬ ਹੋਊਗੀ।
ਹੂੰ
ਮੈਂ ਇਹ ਨਹੀਂ ਆ, ਇਹ ਸਰਵਿਸ ਲਾਈਨ ਆ।
ਹਾਂਜੀ
ਸਰਵਿਸ ਲਾਈਨ ਵਿੱਚ ਆਪਾਂ ਮਿੱਠਾ ਵੀ ਬੋਲਣਾ ਪੈਂਦਾ, ਕੌੜਾ ਵੀ ਬੋਲਣਾ ਪੈਂਦਾ, ਇਹ ਦੋਵੇਂ ਚੀਜ਼ਾਂ।
ਹਾਂਜੀ
ਹੁਣ ਤੁਸੀਂ ਇਹ ਨਾ ਸੋਚੋ ਮੈਂ ਹਰ ਟਾਈਮ ਮਿੱਠਾ ਬੋਲ ਕੇ ਮਿੱਠਾ ਬੋਲ ਕੇ ਬਟਰ ਜੈਮ ਲਾ ਕੇ ਤੇ ਮੈਂ ਤੁਹਾਡੇ ਪਿੱਛੇ ਛੁਰਾ ਮਾਰਾਂ, ਇਹ ਨਹੀਂ ਚੱਲਦਾ ਮੇਰੇ ਨਾਲ। ਮੈਨੂੰ ਇਹ ਕਰਨਾ ਨਹੀਂ ਆਉਂਦਾ। ਮੈਂ ਬੋਲੂੰਗੀ ਸਿੱਧੀ ਮੂੰਹ ਤੇ ਬੋਲੂੰਗੀ, ਪਹਿਲੀ ਗੱਲ। ਦੂਸਰੀ ਗੱਲ, ਮੈਂ ਸੱਚਾਈ ਤੇ ਖੜਦੀ ਹਾਂ ਤੇ ਮੇਰੀ ਮੈਂ ਸਿੱਧੀ ਗੱਲ ਕਰਨ ਵਾਲੀ, ਆਪਾਂ ਨੂੰ ਗੋਲ ਘਮੇਰੇ ਕਰਨੀ ਗੱਲ ਨਹੀਂ ਕਰਨੀ ਆਉਂਦੀ।
ਹਾਂਜੀ
ਆਪਾਂ ਹੈਗੇ ਆਫ ਜੇ ਬੰਦੇ ਆ, ਸਾਡੇ ਮਾਪਿਓ ਨੇ ਸਾਨੂੰ ਇਹ ਸਿਖਾ ਲਿਆ ਵਾ, ਕਰਨੀ ਗੱਲ ਸਿੱਧੀ ਮੂੰਹ ਤੇ ਗੱਲ ਕਰੋ। ਉਹਨੂੰ ਬ- ਅਗਲੇ ਬੰਦੇ ਨੂੰ ਕੌੜੀ ਲੱਗੇ ਜਾਂ ਉਹਨੂੰ ਦੁੱਖ ਲੱਗੇ ਜਾਂ ਉਹ ਕੀ ਲੱਗੇ, ਉਹਨੂੰ ਕੌੜੀ ਲੱਗੂਗੀ, ਬਾਅਦ ਉਹ ਬੈਠ ਕੇ ਸੋਚੂਗਾ ਹਾਂ ਇਹ ਗੱਲ ਸਹੀ।
ਹੂੰ ਪਰ ਸੱਚ- ਸੱਚੀ ਕੀਤੀ ਹੈ, ਸਹੀ ਕੀਤੀ, ਸਹੀ ਕੀਤੀ।
ਇਹ ਹੁੰਦਾ ਸੱਚੀ ਕੀਤੀ ਹੈ, ਸਹੀ ਕੀਤੀ ਆ। ਜੋ ਆਪਾਂ ਕਵਾਂਗੇ, ਆਪਾਂ ਪਿੱਛੇ ਚੱਲ ਅੱਜ ਤੇਰੇ ਸਾਹਮਣੇ ਮੈਂ ਚੰਗੀ ਤਰ੍ਹਾਂ ਤੇਰੇ ਤਾਜ਼ਾ ਕਰੀ ਜਾਵਾਂ, ਮੈਂ ਤੈਨੂੰ ਬਟਰ ਜੈਮ ਲਾਈ ਜਾਵਾਂ, ਤਾਂ ਮਸਾਲਾ ਲਾਈ ਜਾਵਾਂ, ਮੈਂ ਸਾਰਾ ਨਹੀਂ ਇਸ ਤਰ੍ਹਾਂ ਅਯੋ ਇਸ ਤਰ੍ਹਾਂ ਇਹ ਕਰਦੀ ਰਹੂੰਗੀ ਤੇ ਮਗਰੋਂ ਮੈਂ ਤੇਰੇ ਬਾਰੇ ਗਲਤ ਬੋਲੀ ਜਾਵਾਂ, ਮੇਰੇ ਵਾਹਿਗੁਰੂ ਨੇ ਨਹੀਂ ਮੈਨੂੰ ਬਖਸ਼ਣਾ।
ਹੂੰ ਮਸ- ਮਸਾਲਾ ਲਾਈ ਜਾਵਾਂ ਵੀ ਇੱਦਾਂ ਇੱਦਾਂ। ਹੂੰ ਇਹ ਬੰਦਾ ਇੱਦਾਂ, ਇਹ ਬੰਦਾ ਇੱਦਾਂ। ਹੂੰ ਬਿਲਕੁਲ ਸਹੀ।
ਮੈਂ ਪਹਿਲੀ ਗੱਲ ਆ, ਮੇਰੇ ਵਾਹਿਗੁਰੂ ਤੋਂ ਡਰ ਕੇ ਮੈਂ ਕੁਝ ਵੀ ਕਰਦੀ ਆ ਤੇ ਮੇਰੀ ਮੈਂ ਜਾਂ ਮੇਰਾ ਹੰਕਾਰ ਜਾਂ ਮੇਰਾ ਕੁਝ ਵੀ ਮੇਰੇ ਵਾਹਿਗੁਰੂ ਤੋਂ ਬਾਅਦ ਆ।
ਹੂੰ ਇੱਕ ਇੱਕ ਸਰ ਕੁਐਸਚਨ, ਅਜੇ ਡਰੱਗਸ ਕੇਸ ਬਾਰੇ ਗੱਲ ਕਰਦੇ ਆ। ਇਹ ਪੰਜਾਬੀ ਮੁੰਡੇ ਦੇ ਆਉਂਦੇ ਆ ਤੁਹਾਡੇ ਕੋਲ ਵੀ ਇੱਥੇ ਮਲੇਸ਼ੀਆ ਦੇ ਮੁੰਡੇ ਡਰੱਗਸ ਕਰਦੇ, ਇੰਡੀਆ ਆਪਣੇ ਇੰਡੀਆ ਤੋਂ ਆਏ ਹੋਏ ਮੁੰਡੇ ਉਹ ਡਰੱਗਸ ਕਰਦੇ ਇੱਥੇ, ਉਹ ਕੇਸ ਵੀ ਆਏ।
ਬਹੁਤ ਬਹੁਤ ਆਪਣੇ ਇੰਡੀਆ ਤੋਂ ਆਏ ਮੁੰਡੇ ਕਰਦੇ ਕਰਦੇ ਉੱਥੇ ਵੀ ਕਰਦੇ ਸੀ, ਉੱਥੋਂ ਕਰਦੇ ਸੀ, ਚੱਲ ਇਹ ਮਲੇਸ਼ੀਆ ਚੱਲ ਗਏ, ਅਸੀਂ ਬਾਹਰ ਚਲੇ, ਜ਼ਿੰਮੇਵਾਰੀਆਂ ਚੱਕੂਗੇ। ਇੱਥੇ ਆਣ ਕੇ ਵੀ ਹੁਣ ਲੇਟੈਸਟ ਕੇਸ ਬਾਨਵੇਂ ਗ੍ਰਾਮ
ਹਾਂਜੀ। ਹੂੰ
ਕੈਟਾਮੀਨ, ਕੈਟਾਮੀਨ ਕੇ ਪਤਾ ਨਹੀਂ
ਸੈਂਥੋਲਿਟ ਇੱਦਾਂ ਕੁਛ ਹੁੰਦਾ ਆ।
ਮੈਗਾ ਪਤਾ ਨਹੀਂ ਕੀ ਆ, ਬਾਨਵੇਂ ਗ੍ਰਾਮ, ਸਜ਼ਾਏ ਮੌਤ।
ਹੂੰ
ਬਾਨਵੇਂ ਹੁਣ ਜ਼ਿਆਦਾ ਦੂਰ ਦਾ ਕੇਸ ਨਹੀਂ ਆ, ਪਿਛਲੇ ਹੁਣ ਉਹਦੀ ਸੁਣਵਾਈ ਉੱਨੀ ਤਰੀਕ ਨੂੰ ਆ, ਸੁਣਵਾਈ ਨਹੀਂ, ਉਹਦੀ ਫੋਰੈਂਸਿਕ ਦੀ ਰਿਪੋਰਟ ਪਤਾ ਨਹੀਂ ਉੱਨੀ ਤਰੀਕ ਨੂੰ ਆਉਣੀ ਨਹੀਂ।
ਉਹ ਤਾਂ ਬਸ
ਬਾਨਵੇਂ ਗ੍ਰਾਮ
ਥੋੜਾ ਨਹੀਂ,
ਥੋੜਾ ਨਹੀਂ ਆ।
ਜਦ ਡੈਥ ਕੇਸ ਦਾ ਦੇ ਮਤ
ਉਹਨਾਂ ਨੇ ਸਜ਼ਾਏ ਮੌਤ ਸੁਣਾ ਦਿੱਤੀ ਆ।
ਹੂੰ
ਬਟ ਜਦੋਂ ਮੁੰਡੇ ਨੂੰ ਪੁੱਛਿਆ, ਮੁੰਡੇ ਨੂੰ ਥੋੜੇ ਬਹੁਤੇ ਸਵਾਲ ਕੀਤੇ, ਮੁੰਡਾ ਕਹਿੰਦਾ ਨਹੀਂ ਮੈਨੂੰ ਕਿਸੇ ਨੇ
ਸਮਾਨ ਜਾਂ ਵੇਚਣ ਦਿੱਤਾ ਹੋਣਾ।
ਮੈਨੂੰ ਨਹੀਂ ਸਮਾਨ ਵੇਚਣ ਨਹੀਂ, ਮੈਨੂੰ ਇਹ ਕਿਹਾ ਸੀ ਹਾਂ ਮੇਰੇ ਫਰੈਂਡ ਨੇ ਮੈਨੂੰ ਕਾਲ ਕੀਤਾ, ਮੈਨੂੰ ਪਾਰਸਲ ਆਉਣਾ ਵਾ ਮੇਰੇ ਵਾਸਤੇ ਪਾਰਸਲ, ਤੂੰ ਜਾ ਕੇ ਰਿਸੀਵ ਕਰ ਲੈ ਉਹ।
ਹੂੰ ਹੂੰ ਹੂੰ
ਬਟ ਜਦੋਂ ਉਹ ਪਾਰਸਲ ਉਹਨੇ ਰਿਸੀਵ ਕੀਤਾ ਵਾ, ਉਹ ਉਹ ਪੋਜ਼ਿਟਿਵ ਆ, ਉਹਨੇ ਕੰਜ਼ਿਊਮ ਕੀਤਾ ਆ।
ਹੂੰ ਜੋ ਸਾਈਨ ਕਿਤੇ ਸਾਈਨ ਵੀ ਚੱਲਦੇ ਆ ਜਾਂ ਹੂੰ ਜਾਂ ਫੋਨ ਨੰਬਰ,
ਨਹੀਂ ਸਾਈਨ ਪਾਰਸਲ ਦੀ ਨਹੀਂ, ਉਹਨੇ ਖੁਦ ਉਹਦੀ ਯੂਰਿਨ ਪੋਜ਼ਿਟਿਵ ਆ, ਯੂਰਿਨ ਉਹਨੇ ਵੀ ਕੀਤਾ ਆ।
ਯਾਨੀ ਕਿ ਫਿਰ ਉਹਨੇ ਵੀ ਯੂਜ਼ ਕੀਤਾ ਆ,
ਹੁਣ ਇਹ ਆਪਾਂ ਹੁਣ ਆਪਾਂ ਕਿਸ ਤਰ੍ਹਾਂ ਕਹੀਏ ਉਹ ਬੇਕਸੂਰ ਆ।
ਬੇਕਸੂਰ ਆ।
ਹੁਣ ਕਾਰਵਾਈ ਪਾਵਾਂਗੇ, ਸਾਰਾ ਕੁਝ ਪਾਵਾਂਗੇ, ਫੇਰ ਹੀ ਪਤਾ ਲੱਗੂ ਬੇਕਸੂਰ ਬੇਕਸੂਰ ਨਹੀਂ। ਹੁਣ ਇੱਕ ਮਰਡਰ ਕੇਸ ਬਹੁਤ ਪੁਰਾਣਾ ਕੇਸ, ਹੁਣ ਮੇਰੀ ਲੱਗਦਾ ਮੈਂ ਦਲਜੀਤ ਵਾਲਾ ਪੁਰਾਣਾ, ਹੁਣ ਉਹ ਇੰਨੇ ਸਾਲ ਬਾਅਦ ਕੇਸ ਤੋੜਨ ਤੋਂ ਬਾਅਦ ਸਾਰਾ ਕੁਝ ਪ੍ਰੋਪਰ ਚੈਨਲ ਤੇ ਬਾਅਦ ਛੇ ਸਾਲ ਦੀ ਉਹਨੂੰ ਸਜ਼ਾ ਪਈ।
ਹੂੰ ਦਲਜੀਤ ਵਾਲਾ, ਹਾਂਜੀ ਦਲਜੀਤ ਵਾਲਾ।
ਛੇ ਸਾਲ ਤੋਂ ਬਾਅਦ ਉਹਦੀ ਇੱਕ ਮਹੀਨੇ ਇੱਕ ਮਹੀਨੇ ਕਿੰਨੇ ਹੀ ਰਹਿ ਗਏ ਦਿਨ, ਛੱਬੀ ਦੀ ਦਸੰਬਰ ਨੂੰ ਛੱਬੀ ਤਰੀਕ ਦੀ ਉਹਦੀ ਰਿਹਾਈ ਆ, ਬਟ ਵਿੱਚ ਕਈ ਛੁੱਟੀਆਂ ਵਿੱਚ ਆ ਜਾਣੀਆਂ, ਪਬਲਿਕ ਹੌਲੀਡੇ ਆ ਜਾਣਾ, ਉਹਦੀ ਰਿਹਾਈ ਪਹਿਲਾਂ ਹੀ ਹੋ ਜਾਣੀ, ਕ੍ਰਿਸਮਸ ਤੋਂ ਪਹਿਲਾਂ ਹੀ ਰਿਹਾਈ ਹੋ ਜਾਣੀ।
ਹੁਣ ਦਸ- ਦਸੰਬਰ ਮੇਰੇ ਖਿਆਲ ਦਸੰਬਰ, ਹਾਂ। ਹੂੰ ਠੀਕ ਹੈ,
ਸੋ ਹਰ ਕੋਈ ਕੇਸ ਆਫ ਜੇ ਨਹੀਂ ਆ ਜਿਹੜੀ ਸਜ਼ਾਏ ਮੌਤ ਹੀ ਆਉਣੀ ਆ,
ਚਲੋ ਚੰਗੀ ਗੱਲ ਹੈ। ਹੂੰ ਵਕੀਲ ਕਰਕੇ ਲੜਨਾ ਪੈਂਦਾ, ਦੱਸਣਾ ਪੈਂਦਾ, ਸਟੋਰੀ ਥੋੜ੍ਹੀ ਬਦਲਣੀ ਪੈਂਦੀ ਕਿ ਹਾਂ ਵੀ ਨਹੀਂ ਬੇਕਸੂਰ ਸਾਡਾ ਬੱਚਾ,
ਇਹ ਲੜਨਾ ਪੈਂਦਾ, ਦੱਸਣਾ ਪੈਂਦਾ। ਬਿਨਾਂ ਇੱਕ ਗੱਲ ਆ, ਬਿਨਾਂ ਲਾਇਰ ਤੋਂ ਕੋਈ ਕੰਮ ਨਹੀਂ ਹੋਣਾ, ਬਿਨਾਂ ਪੈਸਿਆਂ ਤੋਂ ਕੰਮ ਨਹੀਂ ਹੋਣਾ। ਹੁਣ ਹਰ ਸਾਲ ਮਾਂ ਪਿਓ ਕਹਿੰਦੇ ਸਾਸੀ ਸਾਨੂੰ ਅਸੀਂ ਮਜਬੂਰੀ ਆ, ਸਾਡੀ ਆ ਵਾ, ਸਾਡੀ ਉਹ ਵਾ, ਅਸੀਂ ਗਰੀਬ ਘਰੋਂ ਆ, ਅਸੀਂ ਆ ਵਾ, ਢਿੰਕੜਾ ਵਾ, ਬਹੁਤ ਕੁਝ।
ਗਰੀਬ ਆ। ਹੂੰ ਹੂੰ
ਬਟ ਇੱਥੇ ਵੀ ਅਸੀਂ ਵੀ ਸੋਚਣਾ, ਹੁਣ ਮੈਂ ਮੇਰੀ ਕਮਿਊਨਿਟੀ, ਮੇਰੀ ਮਲੇਸ਼ੀਅਨ ਕਮਿਊਨਿਟੀ ਤੋਂ ਫੰਡ ਮੰਗਣਾ ਹੋਵੇ, ਸੋਚ ਮੈਨੂੰ ਸੋਚਣਾ ਪੈਂਦਾ, ਮੈਨੂੰ ਇੱਕ ਸੌ ਇੱਕ ਵਾਰਾਂ ਸੋਚਣਾ ਪੈਂਦਾ ਫੰਡ ਮੇਰੀ ਪਬਲਿਕ ਤੋਂ ਮੰਗਣ ਵਾਸਤੇ।
ਹੂੰ
ਕਿਉਂ ਉਹਨਾਂ ਨੇ ਮੈਨੂੰ ਕਹਿਣਾ ਰਵੀਨਾ ਅਸੀਂ ਕਿਉਂ ਇਹਨਾਂ ਦੀ ਹੈਲਪ ਕਰੀਏ।
ਹੂੰ ਹੂੰ
ਹੁਣ ਜਿਸ ਤਰ੍ਹਾਂ ਦਲਜੀਤ ਦਾ ਕੇਸ ਆ, ਉਹ ਮੇਰੇ ਵਾਸਤੇ ਖੜੇ ਆ, ਕਿਉਂ? ਉਹਨਾਂ ਨੂੰ ਪਤਾ ਰਵੀਨਾ ਪਹਿਲੇ ਦਿਨਾਂ ਤੋਂ ਲੈ ਕੇ ਐਂਡ ਤੱਕ ਕਲੀਅਰ ਕੀਤਾ ਤੇ ਉਹਨੂੰ ਉਹਨੂੰ ਕੇਸ ਤੋਂ ਤੋੜ ਕੇ ਹੁਣ ਉਹਨਾਂ ਉਹ ਮੁੰਡੇ ਵਾਸਤੇ ਖੜੇ ਆ, ਟਿਕਟ ਸਪਾਂਸਰ ਕਰਨ ਵਾਸਤੇ, ਉਹਦੇ ਵਾਸਤੇ ਥੋੜਾ ਬਹੁਤਾ ਖਰਚਾ ਕਰਨ ਵਾਸਤੇ, ਉਹਦੇ ਕੱਪੜੇ ਲੈਣ ਵਾਸਤੇ ਪਬਲਿਕ ਹੈਗੀ ਖੜੀ ਮੇਰੇ, ਲਾਇਰ ਦੀ ਫੀਸ ਤਾਰਨ ਵਾਸਤੇ ਉਹ ਵੀ ਖੜੇ।
ਹੂੰ ਹੂੰ ਹੂੰ
ਸੋ ਜਿੱਥੇ ਜਿੱਥੇ ਮੈਂ ਖੜੂੰਗੀ ਤੇ ਮੈਂ ਪੂਰੇ ਸਿਰੇ ਲਾ ਕੇ ਛੱਡੂੰਗੀ, ਮੇਰਾ ਅੱਧਾ ਕੰਮ ਨਹੀਂ ਹੁੰਦਾ। ਕਈ ਏਜੰਟਾਂ ਦਾ ਵਾ ਪੈਸੇ ਫੜ ਲੈਂਦੇ ਆ, ਕੰਮ ਸਿਰੇ ਨਹੀਂ ਲਾਉਂਦੇ, ਇਹ ਸਿਚੁਏਸ਼ਨ।
ਹੂੰ ਕਿਉਂਕਿ ਮੈਂ ਤਾਂ ਉਹੀ ਆਪਾਂ ਸਟਾਰਟਿੰਗ ਗੱਲ ਕੀਤੀ ਨਾ ਜੇਲ੍ਹਾਂ ਬਾਰੇ ਕਿ ਹਾਂ ਵੀ ਮਕਾਮਾ ਹੁੰਦਾ ਵੀ ਉੱਥੇ ਬੰਦੇ ਪਹੁੰਚਦੇ ਨਹੀਂ ਹੈਗੇ। ਹੂੰ ਪੈਸੇ ਪਰ ਲੈ ਲੈਂਦੇ ਐਡਵਾਂਸ ਹੀ, ਪੈਸਾ ਆ ਗਿਆ ਨਾ ਦੋ ਲੱਖ ਲੱਖ ਰੁਪਈਆ ਦੋ ਲੱਖ ਆ ਗਿਆ ਅਕਾਊਂਟ 'ਚ।
ਹੁਣ ਨਹੀਂ ਜਿੱਦਣ ਫੜਿਆ ਉਦਣ ਇੱਕ ਲੱਖ ਅਕਾਊਂਟ ਦੇ ਚ ਆ ਜਾਂਦਾ।
<laughs> ਉਦਾਂ ਹੀ ਹੈ ਨਾ ਉਹਦੇ।
ਕਈ ਆਫ ਜੀ ਫੈਮਿਲੀ ਹੁੰਦੇ ਆ, ਪੈਸੇ ਤਿਆਰ ਰੱਖੇ ਹੁੰਦੇ ਆ, ਪੈਸੇ ਆ ਕਈਆਂ ਕੋ ਫੈਮਲੀਆਂ ਕੋ ਪੈਸੇ ਹੁੰਦੇ ਆ, ਮਿੰਟੋ ਮਿੰਟ ਸਾਨੂੰ ਅੱਸੀ ਹਜ਼ਾਰ ਪਾ ਦੋ,
ਹੂੰ ਬੰਦਾ ਹੁਣੇ ਬਾਹਰ ਆ ਗਿਆ। ਹੂੰ
ਬੰਦਾ, ਪਰ ਤੁਸੀਂ ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਅੱਧਾ ਘੰਟੇ ਤਿੰਨ ਘੰਟੇ ਨਾਲ ਤੁਹਾਡਾ ਬੰਦਾ ਬਾਹਰ ਆਉਣਾ, ਬਟ ਬੰਦਾ ਬਾਹਰ ਨਹੀਂ ਆਉਂਦਾ।
ਨਹੀਂ ਆਉਂਦਾ। ਹੂੰ
ਫਿਰ ਮੇਰੀ ਵਰਗੀ ਦੀ ਫੇਰ ਫੇਰ ਉਹੀ ਕਿੰਨੇ ਪੈਸੇ ਲਏ, ਆ ਪਤਾ ਕਰਨਾ, ਉਹ ਪਤਾ ਕਰਨਾ, ਇਹ ਪਤਾ ਕਰਨਾ, ਹੰਬ ਜਾਈਦਾ। ਮੈਂ ਹੰਬੀ ਪਈ ਹੋਈ ਹਾਂ।
ਹੂੰ
ਜਦੋਂ ਮੈਂ ਫਿਰ ਅਗੇਂਸਟ ਹੁੰਦੀ ਆ, ਫਿਰ ਇਹ ਕਹਿੰਦੇ ਅਗੇਂਸਟ ਹੁੰਦੀ ਆ। ਮੈਂ ਕਿਉਂ ਨਾ ਅਗੇਂਸਟ ਹੋਵਾਂ? ਉਹਨਾਂ ਦੇ ਮਾਂ ਪਿਓ ਦੇ ਥੋੜੇ ਪੇੜਾਂ ਦੇ ਪੈਸੇ ਲੱਗੇ ਆ।
ਹੂੰ ਹਰ ਕੋਈ ਅਮੀਰ ਤਾਂ ਹੈ ਨਹੀਂ ਹਰ ਕੋਈ।
ਕੋਈ ਵੀ ਨਹੀਂ ਅਮੀਰ ਇੰਡੀਆ ਦੇ ਵਿੱਚ, ਕੋਈ ਨਹੀਂ ਅਮੀਰ।
ਹੂੰ ਹੂੰ
ਅਮੀਰ ਹੈਗੇ ਆ, ਉਹ ਇਹੋ ਜਿਹੇ ਕੰਮ ਨਹੀਂ ਕਰਦੇ।
ਹੂੰ
ਦੋ ਨੰਬਰਾਂ ਤੇ ਸੱਦ ਕੇ ਉਹਨਾਂ ਨੂੰ ਦੋ ਕੰਮ ਤੇ ਨਹੀਂ ਲਵਾਇਆ, ਦੋ ਨੰਬਰਾਂ ਤੇ ਸੱਦ ਕੇ ਪੇਪਰ ਵਰਕਸ ਨਹੀਂ ਉਹਨਾਂ ਦੇ ਕਰਵਾ ਕੇ ਦਿੱਤੇ, ਦੋ ਨੰਬਰਾਂ ਦੇ ਚ ਉਹਨਾਂ ਨੂੰ ਰੱਖ ਕੇ ਮਗਰ ਚੱਕਦੇ। ਹੁਣ ਕਈ ਆਫ ਜਿਨ੍ਹਾਂ ਦੇ ਪਰਮਿਟ ਲੱਗਣ ਤੋਂ ਬਾਵਜੂਦ ਵੀ ਮਾਜੀਕਨ ਜਾਂਦੇ ਨਹੀਂ ਪਿੱਛੇ।
ਪਿੱਛੇ ਨਹੀਂ ਕੋਈ ਜਾਂਦਾ।
ਫਿਰ ਉਹਨਾਂ ਦਾ ਕੀ ਬਣਦਾ? ਪਰਮਿਟ ਕੈਂਸਲ ਕਰਕੇ ਵਾਪਸ ਜਾਓ।
ਹੂੰ
ਕੀ ਕਰੀਏ? ਮੈਨੂੰ ਵੀ ਨਹੀਂ ਸਮਝ ਲੱਗਦੀ। ਮੈਂ ਏਜੰਟਾਂ ਨੂੰ ਗਾਲਾਂ ਕੱਢਾਂ ਜਾਂ ਪਿਆਰ ਕਰਾਂ ਜਾਂ ਪਿਆਰ ਦੇ ਨਾਲ ਬੋਲਾਂ, ਸਾਰਾ ਕੁਝ ਮੈਂ ਟਰਾਈ ਕਰ ਲਿਆ। ਹਾਰ ਕੇ ਅੱਕ ਕੇ ਨਾ ਦਫਾ ਹੋ, ਜਿਹੜਾ ਕੇਸ ਮੇਰੇ ਕੋਲ ਆਊਗਾ ਫਿਰ ਮੈਂ ਜੁੱਤੀ ਪਾਊਂਗਾ। ਮੈਂ ਹੁਣ ਪਾਈ ਜਾਂਦੀ ਹਾਂ।
ਹੂੰ
ਹੁਣ ਮੇਰਾ ਇਹ ਕੇਸ ਮੇਰੇ ਤੱਕ ਆਊਗਾ, ਫਿਰ ਮੈਂ ਪਾਉਂਗੀ, ਫਿਰ ਉਹ ਫਿਰ ਮੇਰਾ ਮੈਂ ਆਪਦਾ ਕੰਮ ਕਰੂੰਗੀ, ਨਹੀਂ ਫਿਰ ਮੈਂ ਐਮਬਸੀ ਨੂੰ ਵਿੱਚ ਲਿਆਂਦੀ ਹਾਂ।
ਹੂੰ ਫਿਰ ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰੋਗੇ। ਹੂੰ
ਜਦੋਂ ਐਮਬਸੀ ਵਿੱਚ ਆਉਂਦੀ, ਫਿਰ ਇਹਨਾਂ ਨੂੰ ਪਾਲਾ ਪੈਂਦਾ। ਹਾਂ ਹਾਂ ਇਹਨਾਂ ਨੂੰ ਇਹ ਵੀ ਪਤਾ ਹੁੰਦਾ ਵਾ ਮੈਡਮ ਕੋ ਸਾਡੇ ਪਾਸਪੋਰਟ ਦੀਆਂ ਕਾਪੀਆਂ ਵੀ ਹੈਗੀਆਂ।
ਹੂੰ
ਕਈ ਏਜੰਟਾਂ ਨੂੰ, ਜਿੰਨੇ ਵੀ ਮੇਰੇ ਕੋਲ ਜਦੋਂ ਏਜੰਟਾਂ ਦੇ ਕੇਸ ਆਉਂਦੇ ਨਾ, ਮੈਂ ਪਹਿਲਾਂ ਫਸਟ ਪ੍ਰਾਇ ਫਸਟ ਪਤਾ ਕੀ ਲਾਉਂਦੀ, ਮੈਨੂੰ ਤੇਰੀ ਪਾਸਪੋਰਟ ਦੀ ਕਾਪੀ ਦੇ।
ਹੂੰ ਤੇ ਫਿਰ ਐਮਬੈਸੀ ਤੁਸੀਂ ਕੰਪਲੇਂਟ ਵੀ ਕਰ ਸਕਦੇ ਹੋ।
ਫਿਰ ਮੈਂ ਵੇਖਦੀ ਹਾਂ ਜੋ ਨਹੀਂ ਸਹੀ ਸਹੀ ਫਿਰ ਨਹੀਂ ਸਹੀ ਲਾਈਨ ਤੇ ਆਉਣਾ, ਫਿਰ ਮੈਂ ਐਮਬਸੀ ਬਹਿਣਾ, ਆ ਲੈ ਭਰਾਵਾ ਤੇਰੇ ਕੰਮ ਤੇਰੇ ਤੇਰੇ ਐਮਬਸੀ ਦੇ ਤੇਰੇ ਬੰਦੇ ਆ, ਇਹਨਾਂ ਦਾ ਤੁਸੀਂ ਕੀ ਕਾਰਵਾਈ ਪਾਉਣੀ?
ਹੂੰ ਹੂੰ
ਫਿਰ ਮੈਨੂੰ ਬਹਿਣਾ ਪੈਂਦਾ। ਮੇਰੀ ਇੰਨਾ ਮੈਟਰਾਂ ਦੇ ਵਿੱਚ ਲੋਕਾਂ ਨੇ ਇੰਨੇ ਕੋਈ ਮੁੱਦੇ ਚੱਕੇ, ਰਵੀਨਾ ਆ ਕਰਦੀ, ਰਵੀਨਾ ਆ ਕਰ, ਬਟ ਕਦੀ ਵੀ ਕਿਸੇ ਮਾਂ ਦੇ ਲਾਲ ਨੇ ਮਾਂ ਦੇ ਲਾਲ ਨੇ ਕਦੀ ਇਹ ਨਹੀਂ ਕੀ ਪ੍ਰੂਫ ਦਿੱਤਾ ਜਾਂ ਮੈਂ ਕੋਈ ਗਲਤ ਹਾਂ।
ਚੱਲ ਇੱਕ ਮਿੰਟ। ਹੂੰ ਹੂੰ
ਕਿਸੋ ਇਸ ਮੈਟਰ ਦੇ ਵਿੱਚ ਮੇਰੇ ਹਰ ਟਾਈਮ ਮੇਰੇ ਖਿਲਾਫ ਹੀ ਲੋਕੀ ਖੜੇ ਹੁੰਦੇ। ਮੈਂ ਕਿਸੇ ਦੇ ਖਿਲਾਫ ਨਹੀਂ ਗਈ, ਤੁਸੀਂ ਕਰੀ ਜਾਓ ਕੰਮ, ਸਿਰੇ ਲਾ ਦਿਓ, ਸਾਨੂੰ ਕੋਈ ਟੈਨਸ਼ਨ ਨਹੀਂ। ਹੁਣ ਉਹ ਦਿਨ ਕਲੰਤਨ ਕੁੜੀਆਂ ਫੜੀਆਂ ਗਈਆਂ ਸੀ, ਮੁੰਡੇ ਫੜੇ ਗਏ ਸੀ, ਬਟ ਉਹਨਾਂ ਦੇ ਮਗਰ ਗਏ ਨਹੀਂ, ਉਹਨਾਂ ਕੋਲ ਘਰੋਂ ਘਰਦਿਆਂ ਕੋਲੋਂ ਪੈਸੇ ਪਵਾ ਲਏ, ਪੈਸੇ ਪਵਾ ਕੇ ਕੰਮ ਨਹੀਂ ਕੀਤਾ।
ਇਹ ਬਹੁਤ ਗਲਤ ਕੰਮ ਆ, ਬਹੁਤ ਗਲਤ ਗੱਲ ਵੀ ਹੈ।
ਮੈਨੂੰ ਇਹ ਨਹੀਂ ਪਤਾ ਲੱਗਦਾ, ਤੁਸੀਂ ਮਿਹਨਤ ਕਰਕੇ ਨਹੀਂ ਖਾ ਸਕਦੇ? ਰੱਬ ਨੇ ਤੁਹਾਨੂੰ ਹੱਥ ਨਹੀਂ ਦਿੱਤੇ?
ਦਿੱਤੇ।
ਰੱਬ ਨੇ ਤੁਹਾਨੂੰ ਲੱਤਾਂ ਨਹੀਂ ਦਿੱਤੀਆਂ? ਤੁਸੀਂ ਮਿਹਨਤ ਕਰਕੇ ਕਿਉਂ ਨਹੀਂ ਕਮਾਣ ਡੇ, ਖਾਣ ਡੇ?
ਦਿੱਤੀਆਂ।
ਕਿਉਂ ਲੋਕਾਂ ਦੇ ਪੈਸੇ ਖਾਣ ਡੇ? ਤੁਸੀਂ ਖਾਓ, ਇਹ ਨਹੀਂ ਕਹਿੰਦੇ ਨਾ ਖਾਓ, ਪਰ ਉਹਨਾਂ ਦਾ ਕੰਮ ਵੀ ਸਿਰੇ ਲਾ ਦਿਓ। ਹੁਣ ਮੈਂ ਪੇਮੈਂਟ ਲੈਂਦੀ, ਮੈਂ ਮੈਂ ਸ਼ਰੇਆਮ ਕਹਿੰਦੀ ਮੈਂ ਪੇਮੈਂਟ ਲੈਂਦੀ ਹਾਂ, ਪਰ ਮੈਂ ਕੰਮ ਕਰਕੇ ਵੀ ਦਿੰਦੀ ਹਾਂ ਨਾ, ਮੈਂ ਮਿਹਨਤ ਵੀ ਕਰਦੀ ਹਾਂ ਨਾ।
ਹਾਂਜੀ।
ਮੈਂ ਥੋੜੀ ਕੋਈ ਏਜੰਟੀ ਦੀ 'ਚ ਸਾਰੀ ਦਿਹਾੜੀ ਬੈਠੀ ਹਾਂ।
ਹਾਂਜੀ।
ਸੋ ਅੱਜ ਸਵੇਰ ਦੀ ਗੱਲ ਆ, ਮੈਂ ਸਵੇਰ ਦੀ ਸੱਤ ਪੰਜ ਵਜੇ ਦੀ ਇਮੀਗ੍ਰੇਸ਼ਨ ਬੈਠੀ ਹਾਂ।
ਹੂੰ
ਇਮੀਗ੍ਰੇਸ਼ਨ ਕੰਮ ਖਤਮ ਕਰਨ ਤੋਂ ਬਾਅਦ ਹੋਰ ਵੀ ਕੰਮ ਮੇਰੇ ਹੈਗੇ, ਮੈਂ ਕੋਰਟ ਤੇ ਗਈ, ਮੇਰੇ ਆਪਦੇ ਕੰਪਨੀ ਦੇ ਕੰਮ ਵੀ ਹੈਗੇ, ਸਾਰਾ ਕੁਝ ਮੇਰੇ ਕੰਮ ਵੀ ਵੇਖਣੇ, ਲੋਕਾਂ ਦੇ ਪ੍ਰੋਬਲਮ ਵੀ ਸੈਟਲ ਕਰਨੇ।
ਹੂੰ ਹੂੰ
ਆਪਾਂ ਹਰ ਕਿਸੇ ਪਾਸ ਹਰ ਪਾਸੇ ਕਰਦੇ ਹਾਂ।
ਹੂੰ ਹੂੰ
ਲਓ ਪੈਸੇ ਤੇ ਕੰਮ ਕਰਵਾਓ, ਕੰਮ ਕਰਵਾ ਕੇ ਸੈੱਟ ਕਰਕੇ ਸਾਈਡ ਤੇ ਮਾਰ ਦਿਓ, ਇੰਜੋਏ।
ਹੂੰ ਬਿਲਕੁਲ ਬਿਲਕੁਲ ਹੂੰ ਹੂੰ
ਤੁਸੀਂ ਤੁਹਾਡੇ ਜੇਬ ਵੀ ਭਰੀ, ਕੰਮ ਵੀ ਪੂਰਾ ਹੋ ਗਿਆ, ਤਸੱਲੀ ਵੀ ਹੋ ਗਈ, ਮਾਂ ਪਿਓ ਨੂੰ, ਉਹਨਾਂ ਦੇ ਘਰਦਿਆਂ ਨੂੰ ਵੀ ਤਸੱਲੀ ਹੋ ਗਈ, ਹਾਂ ਸਾਡੇ ਮੁੰਡਿਆਂ ਦਾ ਕੰਮ ਹੋ ਗਿਆ।
ਹਾਂਜੀ। ਹੂੰ
ਹੁਣ ਕਈ ਆਫ ਜੇ ਕੇਸ ਵੀ ਹੈਗੇ ਆ ਜਿਹੜੇ ਕਿ ਅੱਜ ਕੱਲ ਐਮਬਸੀ ਤੋਂ ਥੋੜੇ ਪਾਸਪੋਰਟ ਲੇਟ ਬਣਨ ਡੇ ਆ, ਵਾਈਟ ਪਾਸਪੋਰਟ ਜਿਹੜੇ ਅੰਦਰ ਫਸੇ ਹੋਏ ਆ, ਓਕੇ, ਜਿਨ੍ਹਾਂ ਦੇ ਕੀ ਵੈਰੀਫਿਕੇਸ਼ਨ, ਕਈ ਆਫ ਜੇ ਕੇਸ ਵੀ ਹੈਗੇ ਆ ਜਿਨ੍ਹਾਂ ਦੀ ਵੈਰੀਫਿਕੇਸ਼ਨ ਬਹੁਤ ਮੁਸ਼ਕਿਲ ਹੋਣ ਡਈ ਹੈ, ਬਹੁਤ ਸਾਲ ਮਲੇਸ਼ੀਆ ਦੇ ਵਿੱਚ ਹੋਏ ਰਹਿ ਗਏ।
ਹੂੰ ਉਹ ਕਿੱਦਾਂ?
ਹੁਣ ਐਗਜ਼ਾਮਪਲ, ਮੈਂ ਇੱਕ ਅੰਕਲ ਦਾ ਕੇਸ ਕੀਤਾ ਸੀ, ਉਹ ਅੰਕਲ ਹੋ ਗਏ ਮਲੇਸ਼ੀਆ ਦੇ ਵਿੱਚ ਪੱਚੀ ਪੱਚੀ ਤੀਹ ਸਾਲ ਦੇ, ਓਕੇ, ਨਾ ਉਹਨੇ ਕਦੀ ਪਾਸਪੋਰਟ ਬਣਾਇਆ, ਨਾ ਕਦੀ ਉਹਨੇ ਪਰਮਿਟ ਲਵਾਇਆ, ਨਾ ਕੁਝ ਵੀ।
ਹਾਂਜੀ। ਹੂੰ ਹੂੰ
ਔਰ ਉਹ ਮਲੇਸ਼ੀਆ ਆਇਆ ਸੀ ਪੁਰਾਣੇ ਤਰ੍ਹਾਂ ਦੇ ਪਾਸਪੋਰਟ ਜਿੱਥੇ ਹੱਥ ਨਾਲ ਲਿਖਾਈ ਹੁੰਦੀ ਸੀ।
ਅੱਛਾ ਜੀ।
ਜਦੋਂ ਐਮਬਸੀ, ਚੱਲ ਪਾਸਪੋਰਟ ਦੀ ਕਾਪੀ ਹੈਗੀ, ਬਟ ਐਮਬਸੀ ਦੇ ਵਿੱਚ ਰਿਕਾਰਡ ਨਹੀਂ ਹੈਗਾ।
ਨੋ।
ਉਹ ਜਿਹੜੇ ਜਿਹੜੇ ਡਿਸਟ੍ਰਿਕਟ ਦੇ ਵਿੱਚ ਤੁਹਾਡੀ ਕੀ ਪਾਸਪੋਰਟ ਆਫਿਸ ਆ, ਉੱਥੇ ਵੈਰੀਫਿਕੇਸ਼ਨ ਜਾਂਦੀ, ਵੈਰੀਫਿਕੇਸ਼ਨ ਜਾਂਦੀ। ਤੁਸੀਂ ਸੋਚਦੇ ਵੈਰੀਫਿਕੇਸ਼ਨ ਤੁਸੀਂ ਅੱਜ ਭੇਜੇ ਤਾਂ ਤੁਹਾਨੂੰ ਅੱਜ ਜਵਾਬ ਨਾ,
ਨਹੀਂ ਨਹੀਂ ਨਹੀਂ।
ਘੱਟੋ ਘੱਟ ਤਿੰਨ ਮਹੀਨੇ ਹੋ ਗਏ ਦੀ ਵੈਰੀਫਿਕੇਸ਼ਨ ਆਉਣ ਤੋਂ ਬਾਵਜੂਦ ਪ੍ਰੈਸ਼ਰ ਕਰ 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 ਕਰਕੇ ਮਸਾਂ ਜਾ ਕੇ ਪਾਸਪੋਰਟ ਬਣਿਆ।
ਹੂੰ
ਅੱਜ ਉਹਦਾ ਕੰਪਾਊਂਡ ਕਲੀਅਰ ਕੀਤਾ, ਪਹਿਲੀ ਤਰੀਕ ਨੂੰ ਉਹਦੀ ਫਲਾਈਟ ਆ।
ਨੋ, ਇੱਦਾਂ ਦੇ ਵੀ ਕੇਸ ਹੁੰਦੇ ਆ।
ਕਈ ਮੈਡੀਕਲ ਕੇਸ ਆਫ ਜਾਂਦੇ ਆ, ਹਸਪੀਟਲ ਦੇ ਪਏ ਰਹਿੰਦੇ ਘਰ, ਉਹ ਬਿੱਲਾਂ ਇੰਨੀਆਂ ਚੜ੍ਹ ਦਿੰਦੇ ਆ, ਐਮਬਸੀ ਕਹਿੰਦੇ ਵੇਖਦੇ ਆ ਇਹਨਾਂ ਦੇ ਕੀ ਪਰਮਿਟ ਨਹੀਂ ਹੈਗੇ, ਉਹ ਹੱਥ ਨਹੀਂ ਦਿੰਦੇ। ਘਰਦਿਆਂ ਕੋਲੋਂ ਪੈਸੇ ਮੰਗਵਾਉਣੇ ਮੁਸ਼ਕਿਲ, ਪਬਲਿਕ ਕੋ ਫੰਡ ਇਕੱਠਾ ਕਰਨਾ ਮੁਸ਼ਕਿਲ, ਕੀ ਕਰੀਏ?
ਹੂੰ, ਤੇ ਘਰ ਦੇ ਵੀ ਪਿੱਛੇ ਉਹੋ ਜਿਹੇ ਹੁੰਦੇ ਕਈ ਬਹੁਤ ਹੀ ਵਿਚਾਰੇ, ਕੁਝ ਲੋਕ ਨਹੀਂ ਦੇਖਦੇ, ਅਗਲੇ ਕਹਿੰਦੇ ਵੀ ਆ ਜਾਓ ਤੁਸੀਂ, ਬਸ ਬਹੁਤ ਪੈਸੇ, ਤੇ ਕੋਈ ਐਕਸੀਡੈਂਟ ਹੋ ਜਾਂਦੇ ਨੇ ਕੇਸ ਤੇ ਬਹੁਤ ਬਹੁਤ ਪੈਸਾ ਲੱਗ ਜਾਂਦਾ ਐਕਸ- ਉਹ ਕੰਮਾਂ 'ਚ।
ਰੀਸੈਂਟਲੀ ਭੇਜਿਆ ਇੱਕ ਕੇਸ, ਉਹ ਕੇਸ ਇੱਧਰ ਇੱਧਰ ਐਮਬਸੀ, ਇੱਥੇ ਬੰਦੇ, ਇੱਧਰ ਬੰਦੇ, ਇੱਧਰ ਪਾ ਪੂ ਕੇ ਹਰ ਕੀ ਤੇ ਸਾਨੂੰ ਹੀ ਭੇਜਣਾ ਪਿਆ ਸਾਨੂੰ, ਅਸੀਂ ਗਾਈਡ ਕਰਕੇ ਸਾਰਾ ਕੁਝ ਸਿਰੇ ਲਾ ਦਿੱਤਾ। ਬਟ ਇਹੋ ਹੀ ਆ ਨਾ, ਨੋ ਕਮੈਂਟਸ, ਮੈਂ ਕੁਝ ਕਹਿ ਨਹੀਂ ਸਕਦੀ, ਮੈਂ ਥੱਕ ਚੁੱਕੀ
ਵੀ ਹੂੰ ਪਰ ਗਲਤੀ ਬੰਦੇ ਦੀ ਹੀ, ਬੰਦਾ ਡਰੰਕ ਕਰਕੇ ਐਕਸੀਡੈਂਟ ਹੋਇਆ ਗੱਡੀ ਨਾਲ।
ਹਾਂ। ਡਰੰਕ ਹੋ ਕੇ
ਹੂੰ ਬਟ ਡਰੰਕ ਸੀਗਾ ਬੰਦਾ, ਗਲਤੀ ਉੱਥੇ ਬੰਦੇ ਦੀ ਹੁੰਦੀ ਹੈ, ਉੱਥੇ ਕਿਸੇ ਦੀ ਨਾ ਵਕੀਲ ਦੀ ਆਉਂਦੀ ਹੈ, ਨਾ ਲਾਇਰ ਦੀ ਆਉਂਦੀ, ਜਾਂ ਕੁਛ ਐਂ ਕਹੀ ਜਾਂਦਾ ਵੀ ਉਹਨੂੰ ਪਤਾ, ਉਹ ਐ ਕਰ ਦੇਵੇ। ਬਾਅਦ ਕਹਿੰਦੇ ਪਰਸੋਂ ਉਹ ਆਪਣਾ ਪੱਲਾ ਝਾੜਦਾ ਵੀ ਮੇਰੀ ਕਿਸੇ ਤਰੀਕੇ ਨਾਲ ਹੈਲਪ ਹੋ ਜਾਵੇ, ਮੈਨੂੰ ਇੱਥੋਂ ਇੰਡੀਆ ਭੇਜ ਦੇਣ।
ਇੱਧਰੋਂ ਜ਼ੋਰ ਪਾ ਦਿਓ, ਉੱਧਰੋਂ ਜ਼ੋਰ ਪਾ ਦਿਓ, ਪਾ ਪੂ ਕੇ ਕਰਕੇ ਐਮਬਸੀ ਐਮਬਸੀ ਕੋਈ ਇੰਨੀ ਕੈਪੈਸਿਟੀ ਵੀ ਨਹੀਂ ਹੈ।
ਹਾਂਜੀ। ਹੂੰ
ਐਮਬਸੀ ਨੂੰ ਮੈਂ ਗਲਤ ਨਹੀਂ ਕਹਿੰਦੀ ਕਿ ਉਹ ਵੀ ਉਹ ਵੀ ਸਹੀ, ਉਹ ਆਪਦੀ ਜਗ੍ਹਾ ਤੇ ਵੀ ਸਹੀ ਆ। ਉਹ ਕਹਿੰਦੇ ਆ ਤੁਸੀਂ ਆਉਂਦੇ ਆ ਮਲੇਸ਼ੀਆ, ਤੁਸੀਂ ਪਰਮਿਟ ਦਿਓ, ਕਾਲਿੰਗ ਤੇ ਆਉਂਦੇ, ਅਸੀਂ ਫਿਰ ਕੰਪਨੀਆਂ ਵਾਲਿਆਂ ਨਾਲ ਫਾਈਟ ਕਰ ਸਕਦੇ ਆ ਤੁਹਾਡੇ ਵਾਸਤੇ ਵਾਪਸ ਤੁਹਾਡਾ ਕੁਝ ਵੀ ਕਰਨ ਵਾਸਤੇ।
ਹੂੰ ਹੂੰ
ਜੋ ਤੁਸੀਂ ਜ਼ੀਰੋ ਤੇ ਰਹੋਗੇ, ਤੁਹਾਨੂੰ ਕੁਝ ਹੋ ਗਿਆ, ਅਸੀਂ ਕਿਉਂ ਤੁਹਾਡੀ ਜ਼ਿੰਮੇਵਾਰੀ ਚੱਕੀਏ?
ਹਾਂਜੀ ਹਾਂਜੀ।
ਐਮਬਸੀ ਦਾ ਇਹ ਵੀ ਆ, ਮੈਂ ਐਮਬਸੀ ਨੂੰ ਕਦੀ ਨਹੀਂ ਗਲਤ ਕਹਿੰਦੀ। ਉਹ ਵੀ ਰੂਲਸ, ਉਹਦਾ ਉਹਦਾ ਵੀ ਐਸਓਪੀ ਹੈਗਾ ਵਾ। ਹੁਣ ਆਪਣੇ ਬੰਦੇ ਉਹ ਆਪਦੇ ਰੂਲਸ ਦੇ ਹਿਸਾਬ ਨਾਲ ਚੱਲਦੇ ਆ, ਫਿਰ ਏਜੰਟ ਆਪਦੇ ਰੂਲਸ ਦੇ ਹਿਸਾਬ ਨਾਲ ਚੱਲਦੇ।
ਉਹ ਵੀ ਆਪਣੇ ਲਾਅ ਦੇ ਹਿਸਾਬ ਨਾਲ ਚੱਲਦੇ, ਆਪਣੇ ਰੂਲ ਦੇ ਹਿਸਾਬ ਨਾਲ ਚੱਲਦੇ ਆਪਣੇ। ਹੂੰ
ਏਜੰਟਾਂ ਨੂੰ ਤੁਸੀਂ ਬਟਰ, ਏਜੰਟਾਂ ਨੇ ਆਪਦਾ ਪੈਸ ਜੇਬ ਦੇ ਵਿੱਚ ਪੈਸੇ ਪਾਉਣ ਦੇ ਵਾਸਤੇ ਕਿੰਨਾ ਕੋਈ ਬਟਰ ਜੈਮ ਲਾ ਦੂਗੀ, ਕੋਈ ਟੈਨਸ਼ਨ ਨਹੀਂ, ਬਹੁਤ ਬਟਰ ਜੈਮ ਚੱਲਦਾ।
ਹਾਂਜੀ ਕਾਲਿੰਗ ਹੂੰ
ਫਿਰ ਕੁਛ ਵੀ ਗੱਲ ਗਲਤੀ, ਕੁਛ ਵੀ ਗੋਲ ਘਮੇਰੇ ਕੱਢ ਕੇ ਰਵੀਨਾ ਰਵੀਨਾ ਕੋਲ ਕਿਉਂ ਜਾਂਦੇ ਆ?
ਡੇਲੀ ਕੇਸ ਆਉਂਦੇ ਨੇ, ਡੇਲੀ ਕੇਸ ਆਉਂਦੇ ਨੇ।
ਮੈਂ ਅੱਕ ਜਾਂਦੀ।
ਹੂੰ ਛੋਟੇ ਛੋਟੇ ਵੀ ਕੇਸ ਬਹੁਤ ਆਉਂਦੇ ਕਿ ਹਾਂ ਵੀ ਇਦਾਂ ਹੋ ਗਿਆ, ਫੈਮਿਲੀ ਮੈਟਰ ਵੀ ਬਹੁਤ ਆਉਂਦੇ ਨੇ, ਪਲੀਜ਼ ਮੈਂ ਇਹ ਬੰਦੇ ਨਾਲ ਨਹੀਂ ਰਹਿਣਾ, ਡਿਵੋਰਸ ਕਰਾ ਦਿਓ, ਜਾਂ ਮੇਰਾ ਬੰਦਾ ਇੰਡੀਆ ਤੋਂ ਆਉਂਦਾ ਵੀ ਮੇਰੀ ਜਨਾਨੀ ਇੱਥੇ ਪਲੀਜ਼ ਇੱਥੇ ਬॉयਫ੍ਰੈਂਡ ਰੱਖ ਕੇ ਬੈਠੀ ਹੈ ਤੇ ਪਲੀਜ਼ ਘਰੇ ਭੇਜ ਦੇ।
ਓਏ ਵਾਹਿਗੁਰੂ,
ਕਿਹਦਾ ਕਿੱਦਾਂ ਇਹ ਕੁਝ ਫੈਮਿਲੀ ਮੈਟਰ ਰਹਿੰਦੇ, ਉਹ ਨਹੀਂ ਸੋਲਵ ਕਰ ਸਕਦੇ। ਇੱਕ ਹੋਰ ਕੁਐਸਚਨ ਪੁੱਛਦੇ, ਕਾਲਿੰਗ ਕਦੋਂ ਖੋਲ੍ਹ ਰਹੀਆਂ ਵੀ ਇੱਦਾਂ ਬਹੁਤ ਮੈਨੂੰ ਪੁੱਛਦੇ, ਫੋਨ ਕਰਦੇ ਵੀ ਕਾਲਿੰਗਾਂ ਕੁਝ ਦਿਓ ਅਪਡੇਟ ਵੀ ਦਸੰਬਰ ਨੂੰ ਕਿ ਜਨਵਰੀ ਨੂੰ ਖੁੱਲ੍ਹ ਰਹੀ ਹੈ ਜਿੱਦਾਂ।
ਕੋਈ ਕਾਲਿੰਗ ਨਹੀਂ ਅਜੇ ਖੁੱਲੀਗੀ ਅਜੇ ਅਜੇ ਕਾਲਿੰਗ ਅਜੇ ਸ਼ੁਰੂਆਤ ਹੀ ਨਹੀਂ ਹੋਈ, ਅਜੇ ਸਬਮਿਸ਼ਨ ਹੋਣ ਡੀਆਂ, ਕੋਈ ਕਾਲਿੰਗ ਨਹੀਂ ਖੁੱਲੀਆਂ
ਹੂੰ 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 ਤੇ ਪਰਮਿਟ ਕਦੋਂ ਲੱਗਣਗੇ ਯਾਨੀ ਕਿ ਕੁਛ?
ਨਾ ਰੈਸਟੋਰੈਂਟ
ਹਾਂ,
ਪਰਮਿਟ ਪਰਮਿਟ ਅਜੇ ਜਦੋਂ ਕਾਲਿੰਗ ਨਹੀਂ ਖੁੱਲੀਆਂ, ਪਰਮਿਟ ਆਰਟੀਕੇ ਨਹੀਂ ਖੁੱਲੇਗੀ, ਕੁਛ ਨਹੀਂ ਖੁੱਲੇਗੀ, ਪਰਮਿਟ ਲੱਗਣੇ ਕੀ ਆ ਸਿਵਾਏ ਮੇਟ ਦੇ?
ਕਿਉਂਕਿ ਇੰਡੀਆ ਦਾ ਨਹੀਂ ਨਾ ਪਤਾ ਹੀ ਗੱਲਾਂ, ਮੈਂ ਤਾਂ ਕਰਕੇ ਕਰ ਰਿਹਾ।
ਪਰਮਿਟ ਕਾਲਿੰਗ ਹੈ ਹੀ ਨਹੀਂ ਗਿਆ।
ਹੂੰ
ਸਬਮਿਸ਼ਨ ਖੁਦ, ਹੁਣ ਮੈਂ ਖੁਦ ਇੱਕ EMPLOYER ਆ, ਮੈਂ ਹੁਣੇ ਮੈਂ ਸਬਮਿਸ਼ਨ ਕਰਨ ਡਈ ਆ, ਜੇ ਸਬਮਿਸ਼ਨ ਹੋਣ ਡਈ ਆ, ਪੇਪਰ ਵਰਕਸ ਹੋਣ ਡੇ ਆ।
ਹੂੰ ਹੂੰ
ਸਾਡੀ ਲਾਸਟ ਡੇਟ ਇਕੱਤੀ ਦਸੰਬਰ, ਅਜੇ ਸ਼ੁਰੂਆਤ ਹੋ ਜੇ ਹੋਣ ਡਈ ਆ, ਪਤਾ ਨਹੀਂ ਕਦੋਂ
ਇਹ ਤੁਹਾਨੂੰ ਵੀ ਪਤਾ ਨਹੀਂ ਤਾਂ ਇਕੱਤੀ ਦਸੰਬਰ ਨੂੰ ਕਿ ਤੁਹਾਨੂੰ ਮਿਲੇਗੇ ਕਿ ਨਹੀਂ ਮਿਲਣਗੇ, ਕਿ ਐਕਸਟੈਂਡ ਹੋਈ ਨਹੀਂ ਡੇਟ ਕੀ ਹਿਸਾਬ।
ਮਿਲਣੀ ਜਾਂ ਨਹੀਂ ਮਿਲਣੀ, ਕੋਈ ਪਤਾ ਨਹੀਂ। ਐਕਸਟੈਂਡ ਡੇਟ ਹੋਊਗੀ, ਕੁਛ ਹੋਣਾ, ਕਿਉਂ ਜ਼ੀਰੋ ਨੌਲੇਜ ਆ।
ਹੂੰ ਠੀਕ, ਚਲੋ ਠੀਕ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ, time ਦੇਣ ਲਈ ਧੰਨਵਾਦ ਤੁਹਾਡਾ।
No problem, thank you so much, no worries.